ਮੈਂ ਕਹਿੰਦੀ ਭਗਵੰਤ ਮਾਨ ਸਾਡੇ ਸਾਹਮਣੇ ਆ ਜਾਵੇ, ਅਸੀਂ ਤਾਂ ਦਈਏ। ਮੈਂ ਤਾਂ ਪਹਿਲਾਂ ਭਗਵੰਤ ਮਾਨ ਦੇ।
ਕਿਉਂ ਜੀ?
ਜੇ ਮੇਰੇ ਕੋਲ ਆ ਜਾਵੇ।
ਕਿਉਂ?
ਸਾਨੂੰ ਕੋਈ ਸਹੂਲਤ ਨਹੀਂ ਹੈਗੀ।
ਹਾਂ, ਹੁਣ ਹੱਥ ਜੋੜ ਜੋੜ ਕੇ ਸਾਡੇ ਕੋਲ ਵੋਟਾਂ ਲੈਣ ਆਉਣਗੇ ਨਾ, ਤਾਂ ਫੇਰ ਅਸੀਂ ਦੱਸਾਂਗੇ ਵੀ ਹਾਂ ਆਵੇ ਸਹੀ ਹੁਣ ਜਿਹੜੇ
ਭਗਵੰਤ ਮਾਨ ਕਹਿੰਦਾ ਸੀ ਮੈਂ ਹਜ਼ਾਰ ਹਜ਼ਾਰ ਬੀਬੀਆਂ ਨੂੰ ਕਹਾਂ, ਹੁਣ ਭਗਵੰਤ ਮਾਨ ਕਿੱਥੇ ਆ? ਇਹ ਸਿਰੇ ਦੇ ਜਿਆਦਾ ਮੋਦੀ ਆ, ਜਿਆਦਾ ਇਹਨੂੰ ਬੇੜਾ ਬਿਠਾ ਲਿਆ ਸਰਕਾਰ ਦਾ ਸਾਰੀ ਦਾ। ਵਿੱਚ ਰਹਿੰਦਾ ਖੁੰਦਾ ਭਗਵੰਤ ਮਾਨ ਨੇ ਕਰ ਦਿੱਤਾ। ਕੋਈ ਆਪਣੇ ਵਿਆਹਾਂ ਪਾਰਟੀਆਂ ਤੇ ਲਾ ਲੈ, ਵਿਆਹ ਕਰਾ ਕੇ ਪਾਰਟੀਆਂ ਕਰ ਲਈਆਂ, ਲੋਕੀ ਰਜਾ ਲੈ, ਬੱਲੇ ਬੱਲੇ ਕਰਾ ਲਈ। ਤੇ ਸਾਡੇ ਵਰਗੇ ਗਰੀਬ ਕੀ ਕਰਨ?
ਗਰੀਬਾਂ ਦੇ ਪੈਸੇ ਮੁੱਕ ਗਏ ਆ ਹਨਾ। ਜਦੋਂ ਵੋਟਾਂ ਲੈਣ ਆਏ ਉਦੋਂ ਝੰਡੇ ਗੱਡ ਲੈਂਦੇ ਆ, ਉਦੋਂ ਕਹਿੰਦੇ ਪੈਸੇ ਬਹੁਤ ਆ, ਬੀਬੀਓ ਫਿਕਰ ਨਾ ਕਰਿਓ, ਬੀਬੀ ਤੁਹਾਡਾ ਜੋ ਤੁਸੀਂ ਕਹੋਗੇ ਉਹ ਕਰਾਂਗੇ, ਜੋ ਕਹੋਗੇ ਉਹ ਕਰਾਂਗੇ। ਮਗਰੋਂ ਨਹੀਂ ਪੈਸੇ ਮੁੱਕ ਜਾਂਦੇ ਆ, ਫੇਰ ਗੱਲੇ ਚੱਕ ਕੇ ਘਰਾਂ ਨੱਠ ਜਾਂਦੇ ਆ। ਹੈਂ, ਅਸੀਂ ਕਿੱਧਰ ਨੂੰ ਜਾਈਏ?
ਹੁਣ ਜਿਹੜਾ ਨਰੇਗਾ ਦੇ ਵਿੱਚ ਚੇਂਜਸ ਕੀਤੇ ਆ, ਉਹ ਕਹਿੰਦੇ ਪਹਿਲਾਂ 90% ਕੇਂਦਰ ਸਰਕਾਰ ਦਿੰਦੀ ਸੀਗੀ, 10% ਸੂਬਾ ਸਰਕਾਰ ਦਿੰਦੀ ਸੀ, ਹੁਣ 60-40 ਦੀ ਰੇਸ਼ੋ ਕਰ ਦਿੱਤੀ। 60% ਕੇਂਦਰ ਸਰਕਾਰ ਦਊਗੀ, 40% ਸਟੇਟ ਸਰਕਾਰ ਦਊਗੀ ਜਾਂ ਸੂਬਾ ਸਰਕਾਰ ਦਊਗੀ। ਤੁਹਾਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ 40% ਦੇ ਸਕਦੀ ਹੈ ਜੀ?
ਭਗਵੰਤ ਮਾਨ ਦੇ ਹੀ ਨਹੀਂ ਸਕਦਾ। ਜਿਹੜਾ ਬੀਬੀਆਂ ਦੀ ਜ਼ਬਾਨ ਨਹੀਂ ਕਰ ਸਕਿਆ, ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਅੱਜ ਤੱਕ ਨਹੀਂ ਇਹਨੇ ਦਿੱਤਾ, ਉਹ ਦੇ ਦਊਗਾ 40%? ਦੱਸੋ ਮੈਨੂੰ, ਦੇ ਦਊਗਾ? ਨਹੀਂ ਦੇ ਸਕਦਾ ਉਹ।
ਸਾਨੂੰ ਕਲੋਨੀ
ਲਾਰੇ ਲਾਂਦਾ, ਲਾਰੇ ਲਾਈ ਜਾਵੇ ਜਿੱਥੇ ਕ ਲਾਂਦਾ। ਇਹ ਹੁਣ ਗਾਂਹ ਵੋਟਾਂ ਲੈਣ ਆਉਣ, ਫੇਰ ਇਹਨਾਂ ਨੂੰ ਅਸੀਂ ਦੱਸਾਂਗੇ।
ਜੇ ਕੰਮ ਕਰੀਦਾ ਤਾਂ ਉਹ ਪੈਸੇ ਦਾਦੇ ਮੰਗਾਉਣ ਮਗਰ ਗੋਡੇ ਰਗੜ ਰਗੜ ਕੇ ਲੈਣ ਜਾਈਦਾ ਆ, ਉਹ ਨਾ ਮਿਲਦੇ ਸਹੀਏ ਕੀਤੇ ਹੈਂ। ਜੇ ਕਿਤੇ ਕਰੇਲੇ ਦੇ 8 ਦਿਨ ਲਾ ਲਈਦੇ, 10 ਦਿਨ ਲਾ ਲਈਦੇ ਆ, ਸਾਨੂੰ ਉਹ ਨਾ ਮਿਲਦੇ ਸਹੀਏ ਕੀਤੇ।
ਨਵਾਂ ਕਾਨੂੰਨ ਮੋਦੀ ਨੇ ਲਿਆਂਦਾ ਤੇ ਮੋਦੀ 14 ਜਿਹੜੇ ਪ੍ਰਧਾਨ ਮੰਤਰੀ ਬਣਿਆ ਉਦੋਂ ਤੋਂ ਹੀ ਇਹਨੂੰ ਨਰੇਗਾ ਚੁੱਭਦਾ ਸੀਗਾ। ਉਹ ਨਰੇਗਾ ਦੇ ਖਿਲਾਫ ਲਗਾਤਾਰ ਇਹ ਭੜਾਸ ਕੱਢਦਾ ਰਹਿੰਦਾ ਸੀ ਤੇ ਲਗਾਤਾਰ ਇਹ ਸਾਲ ਦੀ ਸਾਲ ਬਜਟ ਵੀ ਨਰੇਗਾ ਦਾ ਘਟਾ ਰਿਹਾ ਸੀ ਤਾਂ ਕਿ ਲੋਕਾਂ ਨੂੰ ਨਰੇਗਾ 'ਚ ਕੰਮ ਨਾ ਮਿਲੇ।
ਉਹ ਕਹਿੰਦੇ ਜੀ 60% ਅਸੀਂ ਦੇਵਾਂਗੇ, 40% ਭਗਵੰਤ ਮਾਨ ਸਰਕਾਰ ਦਊਗੀ। ਤੁਹਾਨੂੰ ਲੱਗਦਾ ਭਗਵੰਤ ਮਾਨ ਸਰਕਾਰ ਦੇ ਸਕਦੀ 40%?
ਨਹੀਂ ਦੇ ਸਕਦੀ।
ਕਿਉਂ ਜੀ?
ਜਾਂ ਸਾਨੂੰ ਅੱਗੇ ਨਹੀਂ ਦਿੱਤਾ ਤਾਂ ਹੁਣ ਕੀ ਉਹਨਾਂ ਨੂੰ ਗਾਂਹ ਕੀ ਦੇਣਾ? ਉਹ ਤੇ ਸਾਡਾ ਬੰਦ ਹੀ ਕਰ ਜਾਂਦੇ, ਕੰਮ ਹੀ ਬੰਦ ਕਰੀ ਜਾਂਦੇ। ਉਹ ਰੁਜ਼ਗਾਰ ਦਾ ਜਿਹੜਾ ਹੁਣ ਰਾਮ ਜੀ ਦਾ ਨਾਂ ਰੱਖ ਦਿੱਤਾ, ਉਹ ਆਪਣੇ ਨਰੇਗਾ ਦਾ ਕੰਮ ਛੱਡ ਕੇ ਰਾਮ ਜੀ ਦਾ ਨਾਂ ਭਰ ਦਿੱਤਾ, ਉਹ ਤਾਂ ਬੰਦ ਹੀ ਹੋ ਗਏ ਸਮਝ, ਬੰਦ ਹੀ ਕਰ ਦੇਣਾ ਉਹ ਸਾਡਾ, ਸਾਨੂੰ ਇਹ ਵੀ ਨਹੀਂ ਮਿਲਣਾ ਕੰਮ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਕੇਂਦਰ ਸਰਕਾਰ ਵੱਲੋਂ ਪਹਿਲਾਂ ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾਇਆ ਗਿਆ ਤੇ ਕਿਸਾਨਾਂ ਨੇ ਸੰਘਰਸ਼ ਕਰਕੇ ਇਹ ਕਾਨੂੰਨ ਰੱਦ ਕਰਵਾਏ। ਤਾਂ ਹੁਣ ਕੇਂਦਰ ਸਰਕਾਰ ਵੱਲੋਂ ਮਜ਼ਦੂਰਾਂ ਨੂੰ ਲੈ ਕੇ ਜਿਹੜਾ ਨਰੇਗਾ ਸਕੀਮ ਸੀਗੀ, ਮਨਰੇਗਾ ਜਿਹਨੂੰ ਕਿਹਾ ਜਾਂਦਾ ਸੀ, ਉਸ ਦਾ ਨਾਮ ਚੇਂਜ ਕਰ ਦਿੱਤਾ ਹੈ। ਉਸ ਦਾ ਨਾਮ ਵਿਕਸਿਤ ਭਾਰਤ ਜੀ ਰਾਮ ਜੀ ਰੱਖ ਦਿੱਤਾ ਗਿਆ ਹੈ। ਤੇ ਖਾਸ ਤੌਰ ਤੇ ਇਹ ਕਿਹਾ ਗਿਆ ਭਾਈ, ਪਾਰਲੀਮੈਂਟ ਦੇ ਵਿੱਚ ਬਿੱਲ ਲਿਆ ਕੇ ਬਿੱਲ ਪੇਸ਼ ਕਰਨ ਤੋਂ ਬਾਅਦ ਇਹ ਕਿਹਾ ਗਿਆ ਵੀ ਭਾਈ ਅਸੀਂ ਪਹਿਲਾਂ 100 ਦਿਨ ਕੰਮ ਦਿੰਦੇ ਸੀ, ਹੁਣ ਇਹਨਾਂ ਨੂੰ ਅਸੀਂ 125 ਦਿਨ ਕੰਮ ਦੇਵਾਂਗੇ। ਪਰ ਮਜ਼ਦੂਰ ਨੇ ਜਿਹੜੇ, ਇਹਨਾਂ ਨੂੰ ਖਦਸ਼ਾ ਹੈ ਵੀ ਭਾਈ ਸਾਡਾ ਜਿਹੜਾ ਰੁਜ਼ਗਾਰ ਹੈ ਜਾਂ ਸਾਡਾ ਕਿੱਤਾ ਹੈ ਜਾਂ ਸਾਡਾ ਕਾਰੋਬਾਰ ਹੈ, ਉਹ ਕੇਂਦਰ ਸਰਕਾਰ ਵੱਲੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਸਕੀਮ ਤਹਿਤ, ਜਾਂ ਜਿਹੜਾ ਇਹ ਬਿੱਲ ਲਿਆਂਦਾ ਗਿਆ, ਬਿੱਲ ਪੇਸ਼ ਕੀਤਾ ਗਿਆ, ਇਸ ਦੇ ਤਹਿਤ ਸਾਨੂੰ ਬੇਰੁਜ਼ਗਾਰ ਕਰਨ ਦੀ ਕੇਂਦਰ ਸਰਕਾਰ ਨੇ ਤਿਆਰੀ ਕੀਤੀ ਹੈ। ਤਾਂ ਰੋਸ ਦੇ ਵਜੋਂ ਅੱਜ ਮਜ਼ਦੂਰ ਇਕੱਤਰ ਹੋਏ ਨੇ।
ਸਾਡੇ ਨਾਲ ਇੱਥੇ ਭਾਈ ਸਾਹਿਬ ਹੁਣੀ ਵੀ ਪਹੁੰਚੇ ਨੇ, ਇਹ ਤੇ ਗੱਲਬਾਤ ਕਰਦੇ। ਭਾਈ ਸਾਹਿਬ, ਅੱਜ ਜਿਹੜਾ ਇਕੱਠ ਰੱਖਿਆ ਹੈ, ਕਿਉਂ ਤੁਸੀਂ ਇਕੱਠੇ ਹੋਏ ਹੋ ਜੀ?
ਅਸੀਂ ਇਹ ਜਿਹੜਾ ਕਾਨੂੰਨ ਨੂੰ ਰੱਦ ਕੀਤਾ ਗਿਆ ਤੇ ਨਵਾਂ ਕਾਨੂੰਨ ਮੋਦੀ ਨੇ ਲਿਆਂਦਾ ਤੇ ਮੋਦੀ 14 ਜਿਹੜੇ ਪ੍ਰਧਾਨ ਮੰਤਰੀ ਬਣਿਆ ਉਦੋਂ ਤੋਂ ਹੀ ਇਹਨੂੰ ਨਰੇਗਾ ਚੁੱਭਦਾ ਸੀਗਾ। ਉਹ ਨਰੇਗਾ ਦੇ ਖਿਲਾਫ ਲਗਾਤਾਰ ਇਹ ਭੜਾਸ ਕੱਢਦਾ ਰਹਿੰਦਾ ਸੀ ਤੇ ਲਗਾਤਾਰ ਇਹ ਸਾਲ ਦੀ ਸਾਲ ਬਜਟ ਵੀ ਨਰੇਗਾ ਦਾ ਘਟਾ ਰਿਹਾ ਸੀ ਤਾਂ ਕਿ ਲੋਕਾਂ ਨੂੰ ਨਰੇਗਾ 'ਚ ਕੰਮ ਨਾ ਮਿਲੇ ਤੇ ਇਹ ਲੋਕ ਇਹਦੇ ਕਾਨੂੰਨ ਦੇ ਖਿਲਾਫ ਹੋ ਜਾਣ। ਇਸ ਕਰਕੇ ਹੁਣ ਇਹਨੇ ਕਾਨੂੰਨ ਬਦਲ ਦਿੱਤਾ। ਇਹ ਇਕੱਲਾ ਨਾਂ ਬਦਲਣ ਦੀ ਨਹੀਂ ਗੱਲ ਵੀ ਮਹਾਤਮਾ ਗਾਂਧੀ ਦਾ ਨਾਮ ਬਦਲ ਕੇ ਤੇ ਜੀ ਰਾਮ ਜੀ ਰੱਖ ਦਿੱਤਾ। ਮਹਾਤਮਾ ਗਾਂਧੀ ਰਾਸ਼ਟਰਪਿਤਾ ਸੀਗਾ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਸੰਘਰਸ਼ ਕੀਤਾ, ਅੰਗਰੇਜ਼ਾਂ ਨੂੰ ਕੱਢਿਆ, ਉਹਦਾ ਨਾਂ ਵੀ ਮੋਦੀ ਨੂੰ ਚੁੱਭਦਾ ਆ ਤੇ ਇਹ ਬੜੀ ਮਾੜੀ ਗੱਲ ਆ। ਮਹਾਤਮਾ ਗਾਂਧੀ ਦਾ ਨਾਂ ਨਹੀਂ ਸੀ ਬਦਲਣਾ ਚਾਹੀਦਾ ਤੇ ਰਾਮ ਜੀ ਦੇ ਨਾਂ ਤੇ ਸਿਰਫ ਲੋਕਾਂ ਦੀਆਂ ਧਾਰਮਿਕ ਜਜ਼ਬਾਤ ਨੂੰ ਵਰਤਣ ਲਈ ਰਾਮ ਜੀ ਦਾ ਨਾਂ ਹੀ ਨਹੀਂ ਪਾਇਆ ਤਾਂ ਕਿ ਲੋਕਾਂ ਨੂੰ ਇਹ ਜਿਹੜੀ ਜ਼ਹਿਰ ਦੇਣੀ ਆ ਇਹਨੂੰ ਖੰਡ 'ਚ ਲਪੇਟ ਕੇ ਦਿੱਤਾ ਜਾਵੇ। ਤੇ ਨਾਲ ਇਹ ਕਿਹਾ ਜਾ ਰਿਹਾ ਕਿ ਅਸੀਂ ਨਰੇਗਾ ਦਾ ਕੰਮ 125 ਦਿਨ ਦਿਆਂਗੇ, ਜਦ ਕਿ 100 ਦਿਨ ਵੀ ਨਰੇਗਾ ਦੇ ਵਿੱਚ ਕੰਮ ਜਿਹੜਾ ਦੇਣਾ ਆ ਉਹਦੇ ਲਈ 35 ਕਰੋੜ ਲੋਕ ਆ ਨਰੇਗਾ ਦੇ ਵਿੱਚ ਕਾਰਡ ਬਣਿਓ ਤੇ ਉਹਦੇ ਲਈ ਘੱਟੋ ਘੱਟ 5 ਲੱਖ ਕਰੋੜ ਦਾ ਬਜਟ ਚਾਹੀਦਾ ਸੀ। ਲੇਕਿਨ ਨਰੇਗਾ ਦਾ ਬਜਟ ਜਿਹੜਾ ਸੈਂਟਰ ਗੌਰਮੈਂਟ ਦਾ ਉਹ 50 ਲੱਖ ਦੇ ਏੜ ਗੇੜ ਤੱਕ ਥੱਲੇ ਲੈ ਆਂਦਾ ਤੇ ਕਿੱਦਾਂ ਕੰਮ ਮਿਲੂਗਾ? ਕੰਮ ਹੀ ਨਹੀਂ ਸੀ ਮਿਲ ਸਕਦਾ ਉਹਨੇ ਪੈਸਿਆਂ ਨਾਲ। ਤੇ ਹੁਣ ਜਿਹੜਾ ਆ ਉਹ ਬਿਲਕੁਲ ਹੀ ਇਹਦਾ ਕਾਨੂੰਨ ਦਾ ਨਾਂ ਹੀ ਨਹੀਂ ਇਕੱਲਾ ਬਦਲਿਆ, ਇਹਦੀ ਭਾਵਨਾ ਨੂੰ ਬਦਲ ਦਿੱਤਾ ਕਿ ਇਹਦੇ 'ਚ ਕਹਿਤਾ ਵੀ 60 ਪੈਸੇ ਸੈਂਟਰ ਪਾਊਗਾ, ਜਿਹੜੇ ਕਿ ਪਹਿਲਾਂ 90 ਪੈਸੇ ਪੈਂਦੇ ਸੀਗੇ 100 ਚੋਂ। ਹੁਣ ਉਹਨੇ ਕਿਹਾ ਵੀ 60 ਕੇਂਦਰ ਪਾਏਗਾ ਤੇ 40 ਪੈਸੇ ਜਿਹੜੀਆਂ ਆ ਉਹ ਰਾਜ ਸਰਕਾਰਾਂ ਨੂੰ ਪਾਉਣੇ ਪੈਣਗੇ। ਜਿਹੜੀ ਰਾਜ ਸਰਕਾਰ 40 ਪੈਸੇ ਦੇਊਗੀ ਉਸ ਰਾਜ ਦੇ ਵਿੱਚ ਸੈਂਟਰ ਕੰਮ ਚਲਾਊਗਾ। ਤੇ
ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ 40% ਦੇ ਸਕਦੀ ਹੈ ਜੀ?
ਮੈਂ ਕਿਹਾ ਜੀ ਇੰਨੀ ਕਰਜ਼ਾਈ ਹੋ ਗਈਆਂ ਰਾਜ ਸਰਕਾਰਾਂ। ਭਗਵੰਤ ਮਾਨ ਦੀ ਸਰਕਾਰ ਜਿਹੜੀ ਜਿੱਦਣ ਆਈ ਆ ਉਦੋਂ 2 ਲੱਖ ਕਰੋੜ ਦੇ ਕਰਜ਼ੇ ਥੱਲੇ ਸੀਗੀ, ਹੁਣ ਉਹ 4 ਲੱਖ ਕਰੋੜ ਦੇ ਕਰਜ਼ੇ ਥੱਲੇ ਹੋ ਗਈ ਆ ਤੇ ਇਲੈਕਸ਼ਨ ਤੇ ਕਰੋ 1 ਲੱਖ ਕਰੋੜ ਹੋਰ ਉੱਤੇ ਸਿਰ ਤੇ ਕਰਜ਼ਾ ਚੜ ਜਾਣਾ, ਉਹਦਾ ਵਿਆਜ ਵੀ ਉਹਨਾਂ ਤੋਂ ਲਾਇਆ ਨਹੀਂ ਜਾ ਰਿਹਾ। ਆ ਜਨਾਨੀਆਂ ਬੋਲਦੀਆਂ ਵੀ ਸਾਡੀਆਂ ਪੈਨਸ਼ਨਾਂ ਨਹੀਂ ਪਿਛਲੇ 2 ਮਹੀਨੇ ਤੋਂ ਆ ਰਹੀਆਂ।
ਭਗਵੰਤ ਮਾਨ ਸਰਕਾਰ 40% ਨਹੀਂ ਦੇ ਸਕਦੀ, ਲੱਗਦਾ ਕਿ ਨਰੇਗਾ ਦਾ ਕੰਮ ਵੀ ਖਤਮ ਹੋਣ ਵਾਲਾ ਜੀ ਪੰਜਾਬ ਚੋਂ?
100% ਜੀ, ਜੇ ਉਹਦੀ ਸ਼ਰਤ ਹੀ ਉਹਨੇ ਬੰਦ ਹੀ ਇਸ ਤਰੀਕੇ ਨਾਲ ਕੀਤਾ ਕਿ 60 40% ਨਾ ਰਾਜ ਸਰਕਾਰਾਂ ਕੋਲ ਪੈਸੇ ਹੋਣ, ਨਾ 9 ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਇਸ ਕਰਕੇ ਇਹ ਕੰਮ ਬੰਦ ਕਰਨ ਦੀ ਸਿਰਫ ਉਹ ਗੱਲ ਆ, ਸਿਰਫ ਲੋਕਾਂ ਨੂੰ ਧੋਖਾ ਦੇਣ ਲਈ ਇਹ ਕਹਿਤਾ ਵੀ 125 ਦਿਨ ਕਰਾਂਗੇ, ਲੇਕਿਨ 125 ਦਿਨ ਹੋਣਾ ਨਹੀਂਗਾ।
ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ, ਤੁਹਾਡਾ ਰੁਜ਼ਗਾਰ ਵੱਧ ਰਿਹਾ ਜੀ। ਪਹਿਲਾਂ 100 ਦਿਨ ਮਿਲਦਾ ਸੀ ਤੁਹਾਨੂੰ ਕੰਮ, ਹੁਣ ਤਾਂ 125 ਦਿਨ ਮਿਲਣਾ ਹੈ ਜੀ।
ਨਹੀਂ, 125 ਦਿਨ ਨਹੀਂ ਦੇ ਸਕਣਾ ਕਿਉਂਕਿ ਵਿੱਚ ਸ਼ਰਤ ਲਾਤੀ ਵੀ 40% ਜਿਹੜਾ ਆ ਉਹ ਸਟੇਟ ਸਰਕਾਰਾਂ ਪਾਉਣ। ਇਸ ਕਰਕੇ ਕੰਮ
ਤੁਹਾਨੂੰ ਭਰੋਸਾ ਨਹੀਂ ਹੈਗਾ ਸਟੇਟ ਸਰਕਾਰ ਤੇ ਵੀ 40% ਦੇ ਸਕਦੀ ਹੈ ਜੀ?
ਕੱਖ ਨਹੀਂ ਜੀ, ਸਟੇਟ ਸਰਕਾਰਾਂ ਦੇ ਪੱਲੇ ਹੀ ਕੱਖ ਨਹੀਂਗਾ। ਅੱਗੇ ਜਿਹੜੀ ਏਜੰਸੀ ਸੀਗੀ ਉਹ ਸੀਗੀ ਪੰਚਾਇਤ ਤੇ ਵੀਡੀਓ ਦਫ਼ਤਰ, ਜਿਹਨੇ ਕੰਮ ਦੇਣਾ ਸੀਗਾ, ਨੇੜੇ ਨੇੜੇ ਦੀ ਏਜੰਸੀ ਸੀ।
ਹੁਣ ਸੈਂਟਰ ਸਰਕਾਰ ਦੀ ਮਰਜ਼ੀ ਚੱਲੂਗੀ ਕਿ ਕਿੱਥੇ ਕੰਮ ਦੇਣਾ, ਕਿੱਥੇ ਨਹੀਂ ਦੇਣਾ। ਉਹ ਆਪਣੀਆਂ ਜਿੱਥੇ ਸਰਕਾਰਾਂ ਉਹਨਾਂ ਦੀਆਂ ਹੋਣਗੀਆਂ, ਉੱਥੇ ਤਾਂ ਕੰਮ ਦੇ ਦੇਣਗੇ, ਜਿਹੜੀਆਂ ਸਰਕਾਰਾਂ 40% ਪਾਉਣਗੀਆਂ। ਜਿੱਥੇ ਸਰਕਾਰਾਂ ਉਹਨਾਂ ਦੀਆਂ ਨਹੀਂ ਗੀਆਂ, ਉੱਥੇ ਉਹ ਕੰਮ ਬਿਲਕੁਲ ਨਹੀਂ ਦੇਣਗੇ। ਇਸ ਕਰਕੇ ਉਹ ਇਸ ਕੰਮ ਦੀ ਜਿਹੜੇ ਅਧਿਕਾਰ ਸੀ ਲੋਕਾਂ ਦਾ, ਉਹਨੂੰ ਖੋਹ ਲਿਆ ਤੇ ਉਹਨੂੰ ਧਾਰਮਿਕ ਰੰਗਤ ਦੇ ਕੇ ਲੋਕਾਂ ਨੂੰ ਬੇਵਕੂਫ ਬਣਾਇਆ, ਹੋਰ ਕੁਝ ਨਹੀਂਗਾ।
ਤੁਹਾਨੂੰ ਪਰੇਸ਼ਾਨੀ ਕਿਉਂ ਹੈ ਜੇ ਨਰੇਗਾ ਦਾ ਨਾਮ ਬਦਲ ਕੇ ਵਿਕਸਿਤ ਭਾਰਤ ਦੇਸ਼ ਜੀ ਰਾਮ ਜੀ ਰੱਖ ਦਿੱਤਾ ਹੈ?
ਸਾਨੂੰ ਇਸ ਨਾਂ ਤੇ ਕੋਈ ਪਰੇਸ਼ਾਨੀ ਨਹੀਂ। ਸਾਨੂੰ ਪਰੇਸ਼ਾਨੀ ਆ ਸਿਰਫ ਇਹ ਵੀ ਗਰੀਬ ਲੋਕਾਂ ਦਾ ਚੁੱਲ੍ਹਾ ਜਿਹੜਾ ਆ, 34 ਕਰੋੜ ਲੋਕਾਂ ਦਾ ਚੁੱਲ੍ਹਾ ਬੰਦ ਹੋ ਗਿਆ। ਸਾਨੂੰ ਪਰੇਸ਼ਾਨੀ ਉਹ ਤੇ ਆ ਵੀ ਇਹ ਗਰੀਬ ਲੋਕ ਕੰਮ ਕਿੱਥੇ ਲੈਣਗੇ, ਇਹ ਰੋਟੀ ਕਿੱਦਾਂ ਖਾਣਗੇ, ਇਹ ਚੋਰੀਆਂ ਡਾਕੇ ਮਾਰਨ ਲੱਗ ਜਾਣਗੇ ਜੇ ਨਾ ਕੰਮ ਮਿਲਿਆ, ਖੁਦਕਸ਼ੀਆਂ ਕਰਕੇ ਅੰਦਰ ਮਰ ਜਾਣਗੇ ਜੇ ਇਹਨਾਂ ਨੂੰ ਕੰਮ ਨਾ ਮਿਲਿਆ। ਕੰਮ ਦੀ ਇੱਕੋ ਇੱਕ ਆਸ ਨਰੇਗਾ ਸੀਗਾ। ਨਰੇਗਾ ਦੇ ਵਿੱਚ ਕੰਮ 365 ਦਿਨ ਅਸੀਂ ਤੇ ਚਾਹੁੰਦੇ ਸੀ ਮਿਲੇ, ਲਗਾਤਾਰ ਨਰੇਗਾ ਚੱਲੇ ਤੇ ਇਹਨੂੰ ਖੇਤੀ 'ਚ ਲਾਗੂ ਕੀਤਾ ਜਾਵੇ। ਲੇਕਿਨ ਖੇਤੀ 'ਚ ਤਾਂ ਲਾਗੂ ਕੀ ਕਰਨਾ, ਖੇਤੀ ਵਾਲੇ ਜਿਹੜੇ 60 ਦਿਨ ਆ ਖੇਤੀ ਆ, ਜੋ ਕੰਮ 'ਚ ਫਸਲਾਂ ਵੱਢ ਹੁੰਦੀਆਂ ਆ, ਉਹ 'ਚ ਪੱਕਾ ਹੀ ਬੰਦ ਕਰਤਾ ਵੀ 60 ਦਿਨ ਤੁਹਾਨੂੰ ਕੋਈ ਕੰਮ ਨਰੇਗਾ ਦਾ ਮਿਲੂਗਾ ਹੀ ਨਹੀਂ। ਇਸ ਕਰਕੇ 60 ਦਿਨ ਤਾਂ ਉਦਾਂ ਹੀ ਕੱਢ ਦਿੱਤੇ ਤੇ ਬਾਕੀ ਜਿਹੜੇ ਦਿਨ ਆ ਉਹ ਕੰਮ ਉਦਾਂ ਨਹੀਂ ਮਿਲਣਾ।
ਅੱਛਾ, ਨਰੇਗਾ ਜਿਹੜਾ ਕਾਨੂੰਨ ਬਣਾਉਣ ਨੂੰ ਲੈ ਕੇ ਲਾਲ ਝੰਡੇ ਵਾਲਿਆਂ ਕਾਮਰੇਡਾਂ ਦਾ ਰੋਲ ਕੀ ਸੀਗਾ ਜੀ?
ਜਿਹੜਾ ਨਰੇਗਾ ਦਾ ਕਾਨੂੰਨ ਬਣਿਆ ਸੀ, ਉਹ ਕਿਉਂ ਬਣਿਆ ਸੀ? ਕਿਉਂਕਿ ਖੇਤੀ ਦੇ ਵਿੱਚ ਮਸ਼ੀਨਰੀ ਆ ਗਈ ਸੀ ਤੇ ਖੇਤਾਂ ਦੇ ਵਿੱਚ ਕੰਮ ਕਰਨੋਂ ਮਿਲਣੋਂ ਬੰਦ ਹੋ ਗਿਆ ਸੀ। ਖੇਤਾਂ ਦੇ ਵਿੱਚ ਸਿਰਫ ਸਾਲ 'ਚ 50 ਦਿਨ ਕੰਮ ਮਿਲਦਾ ਸੀਗਾ, ਬਾਕੀ ਸਾਰਾ ਸਾਲ ਵਿਹਲੇ ਰਹਿਣਾ ਪੈਂਦਾ ਸੀ। ਇਸ ਕਰਕੇ ਸਾਰੇ ਦੇਸ਼ ਦੇ ਵਿੱਚ ਖੇਤ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਲਾਲ ਝੰਡੇ ਦੀਆਂ ਜਥੇਬੰਦੀਆਂ ਨੇ ਇਹ ਸੰਘਰਸ਼ ਕੀਤਾ ਵੀ ਨਰੇਗਾ ਕਾਨੂੰਨ ਬਣਨਾ ਚਾਹੀਦਾ। ਸੜਕਾਂ ਤੇ ਸੰਘਰਸ਼ ਕੀਤਾ। ਉਹ ਸੰਘਰਸ਼ ਦੀ ਬਦੌਲਤ ਲਾਲ ਝੰਡੇ ਵਾਲਿਆਂ ਦੇ 52, 62 ਐਮਪੀ ਪਾਰਲੀਮੈਂਟ ਦੇ ਵਿੱਚ ਜਿੱਤ ਕੇ ਆ ਗਏ। ਉਹਨਾਂ ਨੂੰ ਪੇਸ਼ਕਸ਼ ਹੋਈ ਪ੍ਰਧਾਨ ਮੰਤਰੀ ਬਣਾਉਣ ਦੀ।
ਜਿਨ੍ਹਾਂ ਨੂੰ ਕਾਮਰੇਡ ਕਿਹਾ ਜਾਂਦਾ ਜੀ।
ਜਿਨ੍ਹਾਂ ਨੂੰ ਕਾਮਰੇਡ ਕਿਹਾ ਜਾਂਦਾ। ਜੋਤੀ ਬਾਸੂ ਬੰਗਾਲ ਦਾ ਮੁੱਖ ਮੰਤਰੀ ਸੀ। ਪੇਸ਼ਕਸ਼ ਕੀਤੀ ਕਿ ਜੋਤੀ ਬਾਸੂ ਪ੍ਰਧਾਨ ਮੰਤਰੀ ਬਣ ਜਾਵੇ। ਸਾਰੀਆਂ ਪਾਰਟੀਆਂ ਨੇ ਸਹਿਮਤ ਦੇ ਦਿੱਤੀ, ਲੇਕਿਨ ਜੋਤੀ ਬਾਸੂ ਦੀ ਪਾਰਟੀ ਨੇ ਕਹਿ ਦਿੱਤਾ ਕਿ ਅਸੀਂ ਪ੍ਰਧਾਨ ਮੰਤਰੀ ਨਹੀਂ ਬਣਾਉਣਾ। ਫਿਰ ਇਹਨਾਂ ਨੇ ਕਿਹਾ ਵੀ ਚਲੋ ਤੁਸੀਂ ਇਦਾਂ ਕਰੋ, ਨਰੇਗਾ ਦਾ ਕਾਨੂੰਨ ਪਾਸ ਕਰਾ ਦਿਓ, ਅਸੀਂ ਤੁਹਾਡੀ ਸਪੋਰਟ ਕਰਾਂਗੇ ਜਿਹੜੀ ਪਾਰਟੀ ਸੈਕੂਲਰ ਹੋਏਗੀ। ਤੇ ਉਹਦੇ 'ਚ ਫਿਰ ਆਪਣਾ ਮਨਮੋਹਨ ਸਿੰਘ ਨੇ ਕਿਹਾ ਕਿ ਅਸੀਂ ਨਰੇਗਾ ਦਾ ਕਾਨੂੰਨ ਪਾਸ ਕਰ ਦਿੰਦੇ ਹਾਂ, 100 ਦਿਨ ਦੀ ਗਾਰੰਟੀ ਦੇ ਦਿਆਂਗੇ। ਉਸ ਗਾਰੰਟੀ ਥੱਲੇ ਤੇ 62 ਐਮਪੀਆਂ ਦੀ ਸਪੋਰਟ ਲੈ ਕੇ ਉਹ ਸਰਕਾਰ ਬਣੀ, ਕਿਉਂਕਿ ਉਦਾਂ ਸਰਕਾਰ ਉਹ ਘੱਟ ਗਿਣਤੀ ਸੀਗੀ।
ਅੱਛਾ, ਮਤਲਬ ਸਿੱਧੇ ਤੌਰ ਤੇ ਕਾਂਗਰਸ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਨਰੇਗਾ ਬਣਿਆ ਸੀਗਾ, ਨਰੇਗਾ ਦਾ ਕਾਨੂੰਨ?
ਬਣਿਆ ਮਨਮੋਹਨ ਸਿੰਘ ਦੀ ਅਗਵਾਈ ਸੀ, ਲੇਕਿਨ ਉਹਦੇ ਚ ਰੋਲ ਵੱਡਾ ਕਾਮਰੇਡਾਂ ਦਾ ਸੀਗਾ। ਮਨਮੋਹਨ ਸਿੰਘ ਦੀ ਅਗਵਾਈ ਸਰਕਾਰ ਕਾਂਗਰਸ ਦੀ ਬਣੀ, ਲੇਕਿਨ ਕਾਂਗਰਸ ਨੇ ਵੀ ਇਹਦੇ ਤੇ ਸਿੰਸੈਰਿਟੀ ਨਹੀਂ ਦਿਖਾਲੀ। ਨਰੇਗਾ ਦੇ ਵਿੱਚ ਜੋ ਕਾਨੂੰਨ ਸੀ, ਉਹਨੂੰ ਇੰਪਲੀਮੈਂਟ ਸਹੀ ਢੰਗ ਨਾਲ ਨਹੀਂ ਕੀਤਾ। 100 ਦਿਨ ਕੰਮ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਮਿਲਿਆ। ਸਾਰੇ ਦੇਸ਼ ਦੇ ਵਿੱਚ 50%, ਜਿਹੜਾ 38 ਲੱਖ, 38 ਕਰੋੜ ਮਜ਼ਦੂਰ ਆ, ਉਹਦੇ ਚੋਂ 50% ਲੋਕਾਂ ਨੂੰ ਵੀ ਕੰਮ ਨਹੀਂ ਮਿਲਿਆ 50 ਦਿਨ ਵੀ।
ਠੀਕ ਹੈ ਜੀ, ਤਾਂ ਆ ਬੀਬੀਆਂ ਨੇ, ਇਹਨਾਂ ਨੂੰ ਇਹ ਡਰ ਸਤਾ ਰਿਹਾ ਵੀ ਭਾਈ ਸਾਨੂੰ ਕੇਂਦਰ ਸਰਕਾਰ ਬੇਰੁਜ਼ਗਾਰ ਕਰਨ ਜਾ ਰਹੀ ਹੈ। ਬੀਬੀਆਂ ਨਾਲ ਗੱਲ, ਇਹ ਤੁਹਾਨੂੰ ਕਿਉਂ ਲੱਗਦਾ ਜੀ ਤੁਸੀਂ ਬੇਰੁਜ਼ਗਾਰ ਹੋਣ ਜਾ ਰਹੇ ਹੋ ਜੀ?
ਸਾਨੂੰ ਕੰਮ ਹੀ ਨਹੀਂ ਮਿਲਦਾ ਜੀ, ਸਾਨੂੰ ਨਹੀਂ ਕੰਮ ਮਿਲਦਾ। ਹਾਂਜੀ,
ਇਹ ਹੁਣ ਤਾਂ ਬਦਲਾਅ ਕਰ ਦਿੱਤਾ ਜੀ, ਚੇਂਜਸ ਕਰ ਦਿੱਤੇ ਕੇਂਦਰ ਸਰਕਾਰ ਨੇ। ਉਹ ਕਹਿੰਦੇ ਪਹਿਲਾਂ ਤੁਹਾਨੂੰ 100 ਦਿਨ ਕੰਮ ਮਿਲਦਾ ਸੀ, ਅਸੀਂ 125 ਦਿਨ ਦੇਵਾਂਗੇ।
ਉਹ ਤਾਂ ਦੇਖਾਂਗੇ ਜੀ, ਉਹ ਤਾਂ ਦੇਖਾਂਗੇ ਜੀ ਜਦੋਂ ਮਿਲੂਗਾ। ਹਾਂਜੀ, ਉਹ ਤਾਂ ਦੇਖਾਂਗੇ ਅਸੀਂ। ਸੜਕਾਂ ਦਾ ਕਿਹਾ, ਉਹ ਨਹੀਂ ਸਾਡੀ ਸੜਕ ਬਣੀ, 25-26 ਸਾਲ ਸਾਡੇ ਵਿਆਹ ਨੂੰ ਹੋ ਗਏ, ਹਜੇ ਤੱਕ ਨਹੀਂ ਬਣੀ। ਹਾਂਜੀ, ਤੇ ਪਰਚੀਆਂ ਦਾਣਿਆਂ ਵਾਲੀਆਂ ਪਰਚੀਆਂ ਕੱਟ ਜਾਂਦੇ, 6-6 ਮਹੀਨੇ ਬਾਅਦ ਆਉਂਦੇ, ਅਸੀਂ ਮੁੱਲ ਆਟਾ ਲੈ ਕੇ ਖਾਂਦੇ ਹਾਂ।
ਇਹ ਤਾਂ ਠੀਕ ਹੈ। ਇਹ ਤੁਹਾਨੂੰ ਕਿਉਂ ਲੱਗਦਾ ਜੀ ਤੁਸੀਂ ਬੇਰੁਜ਼ਗਾਰ ਹੋਣ ਜਾ ਰਹੇ ਹੋ?
ਹਾਂਜੀ,
ਸਾਨੂੰ ਵੀ ਇਹੀ ਆ ਵੀ ਸਾਡੇ ਕੋਲੋਂ ਖੋਹਦੇ ਆ, ਰੋਟੀ ਖੋਹਦੇ ਸਾਡੇ ਕੋਲੋਂ, ਹੋਰ ਨਹੀਂ ਕੋਈ ਵੀ ਗੱਲ ਹੈਗੀ। ਤਾਂ ਅਸੀਂ ਵੀ ਮਿਡ ਡੇ ਮੀਲ 'ਚ ਅਸੀਂ ਕੰਮ ਕਰਦੇ ਹਾਂ, ਸਾਡੀਆਂ ਤਨਖਾਹਾਂ ਨਹੀਂ ਵਧੀਆਂ ਜਾਂਦੀਆਂ। ਹਾਰ ਕੇ ਅਸੀਂ ਦਿਹਾੜੀ ਦੱਪਾ ਕਰਦੇ ਹਾਂ, ਵਿੱਚ ਕਿਸੇ ਦੇ ਕੰਮ ਕਾਰ ਕਰੀਦਾ ਆ।
ਪਹਿਲਾਂ 100 ਦਿਨ ਕੰਮ ਮਿਲਦਾ ਸੀਗਾ ਤੁਹਾਨੂੰ ਸਾਲ ਦੇ ਵਿੱਚ?
ਨਹੀਂ ਮਿਲਦਾ, 25-30 ਦਿਨ ਮਸੀਂ ਮਿਲਦਾ ਸੀਗਾ।
ਨਹੀਂ ਮਿਲਦਾ ਸੀ ਸਾਲ ਦੇ ਵਿੱਚ।
ਹਾਂ, ਸਾਲ ਦੇ ਵਿੱਚ ਸਾਨੂੰ ਨਹੀਂ ਕੰਮ ਮਿਲਦਾ ਕੋਈ ਵੀ। ਹਾਂਜੀ,
ਇਹ ਪਹਿਲਾਂ ਮਾਤਾ ਜੀ ਮਿਲਦਾ ਸੀ 100 ਦਿਨ ਕੰਮ ਜੀ ਤੁਹਾਨੂੰ?
ਨਹੀਂ ਜੀ ਨਹੀਂ, 100 ਦਿਨ ਨਹੀਂ ਮਿਲਿਆ ਹੈਗਾ ਸਾਨੂੰ ਤਾਂ। 6 ਮਹੀਨੇ ਬਾਅਦ ਜਾ ਕੇ ਵਾਰੀ ਆਉਂਦੀ ਆ, ਉਹ ਵੀ 7-8 ਦਿਨ ਕੰਮ ਕਰਾਉਂਦੇ, ਵਿੱਚ ਛੁੱਟੀਆਂ ਆ ਜਾਂਦੀਆਂ, ਵਿੱਚ ਮੀਂਹ ਪੈਣ ਲੱਗ ਪੈਂਦੇ, ਸਾਡਾ ਕੰਮ ਬੰਦ ਹੋ ਜਾਂਦਾ, ਕੋਈ ਕੰਮ ਨਹੀਂ ਬੰਦ ਹੁੰਦਾ ਹੈਗਾ ਇੱਥੇ।
ਹੁਣ ਨਵਾਂ ਕਾਨੂੰਨ ਬਣਿਆ, ਕਹਿੰਦੇ 125 ਦਿਨ ਕੰਮ ਦੇਵਾਂਗੇ ਤੁਹਾਨੂੰ ਅਸੀਂ ਜੀ।
ਜਿਹੜਾ ਸਾਨੂੰ
ਜਿਹੜੇ 10-20 ਦਿਨ ਨਹੀਂ ਕੰਮ ਦੇ ਸਕਦੇ, ਉਹ 25 ਦਿਨ, ਇਹ ਤਾਂ ਕਹਿਣ ਨੂੰ ਬਹੁਤ ਕੁਛ ਕਹਿੰਦੇ ਆ। ਤੁਹਾਡੇ ਸਾਹਮਣੇ ਭਗਵੰਤ ਮਾਨ ਕਹਿੰਦਾ ਸੀ ਮੈਂ ਹਜ਼ਾਰ ਹਜ਼ਾਰ ਬੀਬੀਆਂ ਨੂੰ ਕਹਾ, ਹੁਣ ਭਗਵੰਤ ਮਾਨ ਕਿੱਥੇ ਆ? ਉਹਨੂੰ ਪੁੱਛਣ ਵਾਲਾ ਹੋਵੇ। 900 ਦਾ ਸਿਲੰਡਰ 1000 ਦਾ ਕੀਤਾ, ਉਹ 450। ਜੇ ਕਹਿੰਦੇ ਪੈਸੇ ਜਮ੍ਹਾਂ ਕਰਾਓ, ਜੇ ਸਾਡੇ ਕੋਲ ਪੈਸੇ ਹੋਣ ਅਸੀਂ ਜਮ੍ਹਾਂ ਉੱਦਾਂ ਨਹੀਂ ਕਰਾ ਸਕਦੇ। ਸਬਸਿਡੀ ਆਂਦੀ, ਸਬਸਿਡੀ 25 ਰੁਪਏ ਆਂਦੀ ਸਾਰੀ, ਬਾਕੀ ਇਹ ਆਪੇ ਖਾਂਦੇ ਆ। ਕੌਣ ਖਾਂਦਾ ਇਹ? ਇਹ ਸਿਰੇ ਦੇ ਜਿਆਦਾ ਮੋਦੀ ਆ ਜਿਆਦਾ, ਇਹਨੂੰ ਬੇੜਾ ਬਿਠਾ ਲਿਆ ਸਰਕਾਰ ਦਾ ਸਾਰੀ ਦਾ। ਵਿੱਚ ਰਹਿੰਦਾ ਖੁੰਦਾ ਭਗਵੰਤ ਮਾਨ ਨੇ ਕਰ ਦਿੱਤਾ, ਕੋਈ ਆਪਣੇ ਵਿਆਹਾਂ ਪਾਰਟੀਆਂ ਤੇ ਲਾ ਲੈ, ਵਿਆਹ ਕਰਾ ਕੇ ਪਾਰਟੀਆਂ ਕਰ ਲਈਆਂ, ਲੋਕੀ ਰਜਾ ਲੈ, ਬੱਲੇ ਬੱਲੇ ਕਰਾ ਲਈ। ਤੇ ਸਾਡੇ ਵਰਗੇ ਗਰੀਬ ਕੀ ਕਰਨ?
ਇਹਨਾਂ ਤੇ ਨਹੀਂ ਭਰੋਸਾ ਹੈਗਾ ਗਾਂਹ ਕੰਮ ਦੇਣਗੇ।
ਸੋਨਾ ਇੰਨਾ ਮਹਿੰਗਾ ਚੱਕਿਆ, ਗਰੀਬ ਵਿਆਹ ਲਊਗਾ ਅੱਜ ਕੱਲ੍ਹ ਦੇ ਸਮੇਂ 'ਚ? ਦੱਸੋ ਮੈਨੂੰ, ਅਸੀਂ ਪਾ ਲਵਾਂਗੇ ਟੁੰਬ ਛੱਲੇ?
ਸਾਡੇ ਪੜ੍ਹੇ ਲਿਖੇ ਬੱਚੇ ਇੱਦਾਂ ਹੀ ਆ ਜੀ ਫਿਰਦੇ।
ਕਿੱਥੋਂ ਪਾਈਏ ਅਸੀਂ?
ਪੜ੍ਹੇ ਲਿਖੇ ਉਹ ਨੌਕਰੀਆਂ ਤੋਂ ਇੱਦਾਂ ਫਿਰਦੇ ਵਾਂਝੇ, ਇੰਨਾ ਪੈਸਾ ਲਾ ਲਾ ਕੇ
ਅਸੀਂ ਬੱਚਿਆਂ ਦੇ ਵਿਆਹ ਕਰਨੇ ਆ, ਅਸੀਂ ਕਿੱਥੇ ਪਾਈਏ ਅਸੀਂ ਟੁੰਬ ਛੱਲੇ? ਇੰਨਾ ਸੋਨੇ ਦਾ ਰੇਟ ਤਾਂ ਚੱਕਿਆ ਵਾ।
ਭਗਵੰਤ ਮਾਨ ਸਾਹਿਬ ਕਹਿੰਦੇ ਲੋਕ ਬੜੇ ਖੁਸ਼ ਆ ਜੀ ਸਾਡੇ ਤੋਂ।
ਪੜ੍ਹਾਏ।
ਮੈਂ ਕਹਿੰਦੀ ਭਗਵੰਤ ਮਾਨ ਸਾਡੇ ਸਾਹਮਣੇ ਆ ਜਾਵੇ, ਅਸੀਂ ਤਾਂ ਮੈਂ ਤਾਂ ਮੋਹਰੇ ਹੋ ਕੇ ਪਹਿਲਾਂ ਭਗਵੰਤ ਮਾਨ ਦੇ, ਜੇ ਮੇਰੇ ਕੋਲ ਆ ਜਾਵੇ।
ਕਿਉਂ ਜੀ, ਕਿਉਂ?
ਸਾਨੂੰ ਕੋਈ ਸਹੂਲਤ ਨਹੀਂ ਹੈਗੀ। ਮੁੰਡਾ ਮੇਰਾ ਮੰਜੇ ਤੇ ਬੈਠਾ ਵੀਲ ਚੇਅਰ ਤੇ, ਬੰਦਾ ਮੇਰਾ ਕਿਸੇ ਅੱਗੇ ਕੰਮ ਕਰਦਾ। ਦੱਸੋ ਅਸੀਂ ਨਿਆਣੇ ਕਿੱਥੋਂ ਵਿਆਹ ਲਵਾਂਗੇ? ਇੰਨੀ ਮਹਿੰਗਾਈ ਕੀਤੀ ਵਾ, ਕਿਉਂ ਕੀਤੀ ਵਾ ਇਹ?
ਹੁਣ ਜਿਹੜਾ ਨਰੇਗਾ ਦੇ ਵਿੱਚ ਚੇਂਜਸ ਕੀਤੇ ਆ, ਉਹ ਕਹਿੰਦੇ ਪਹਿਲਾਂ 90% ਕੇਂਦਰ ਸਰਕਾਰ ਦਿੰਦੀ ਸੀਗੀ, 10% ਸੂਬਾ ਸਰਕਾਰ ਦਿੰਦੀ ਸੀ, ਹੁਣ 60-40 ਦੀ ਰੇਸ਼ੋ ਕਰ ਦਿੱਤੀ। 60% ਕੇਂਦਰ ਸਰਕਾਰ ਦਊਗੀ, 40% ਸਟੇਟ ਸਰਕਾਰ ਦਊਗੀ ਜਾਂ ਸੂਬਾ ਸਰਕਾਰ ਦਊਗੀ। ਤੁਹਾਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ 40% ਦੇ ਸਕਦੀ ਹੈ ਜੀ?
ਭਗਵੰਤ ਮਾਨ ਦੇ ਹੀ ਨਹੀਂ ਸਕਦਾ। ਜਿਹੜਾ ਬੀਬੀਆਂ ਦੀ ਜ਼ਬਾਨ ਨਹੀਂ ਕਰ ਸਕਿਆ, ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਅੱਜ ਤੱਕ ਨਹੀਂ ਇਹਨੇ ਦਿੱਤਾ, ਉਹ ਦੇ ਦਊਗਾ 40%? ਦੱਸੋ ਮੈਨੂੰ, ਦੇ ਦਊਗਾ? ਨਹੀਂ ਦੇ ਸਕਦਾ। ਉਹ
ਕਹਿ ਕੇ ਮੁੜ ਕੇ ਦਿੱਤਾ ਹੀ ਨਹੀਂ ਕਿਸੇ ਨੂੰ।
ਸਾਨੂੰ ਕਲੋਨੀਆਂ ਪਾਣੀ ਲੈ ਕੇ ਥੋੜ੍ਹਾ ਮਿਲੀਆਂ
ਲਾਰੇ ਲਾਂਦਾ, ਲਾਰੇ ਲਾਈ ਜਾਵੇ ਜਿੱਥੇ ਕਲਾਂਦਾ। ਇਹ ਹੁਣ ਗਾਂਹ ਵੋਟਾਂ ਲੈਣ ਆਉਣ, ਫੇਰ ਇਹਨਾਂ ਨੂੰ ਅਸੀਂ ਦੱਸਾਂਗੇ।
2027 ਵੀ ਨੇੜੇ ਆ ਜੀ, ਅਗਲੀਆਂ ਵੋਟਾਂ ਆਉਣ ਵਾਲੀਆਂ,
ਵੋਟਾਂ ਆਣੀਆਂ, ਵੋਟਾਂ ਆਉਗੀਆਂ, ਫੇਰ ਆਉਣ ਸਾਡੇ ਪਿੰਡ, ਫੇਰ ਇਹਨਾਂ ਨੂੰ ਅਸੀਂ ਦੱਸਾਂ ਇਕੱਠੇ ਹੋ ਕੇ।
ਕੀ ਕਰੋਗੇ ਜੀ?
ਅਸੀਂ ਕਰਨੇ, ਅਸੀਂ ਵੋਟਾਂ ਹੀ ਨਹੀਂ ਪਾਣੀਆਂ, ਕਰ ਲੈਣ ਕੀ ਕਰਦੇ ਆ ਇਹ।
ਪਾਣੀਆਂ ਹੀ
ਸਾਡੀਆਂ ਵੋਟਾਂ ਅਸੀਂ ਪਾਈਏ ਨਾ ਪਾਈਏ ਕਿਸੇ ਨੂੰ ਕੀ, ਨਹੀਂ ਪਾਣੀਆਂ ਅਸੀਂ ਵੋਟਾਂ, ਕਰ ਲੈਣ ਜੋ ਕਰਦੇ ਜਾ ਕੇ। ਜਦੋਂ ਅਸੀਂ ਕਰਕੇ ਹੀ ਖਾਣਾ, ਜੇ ਸਾਡੇ ਵਾਲੀ ਜਗ੍ਹਾ ਤੇ ਇਹ ਆ ਜਾਣ, ਅਸੀਂ ਇਹਨਾਂ ਵਾਲੀ ਜਗ੍ਹਾ ਤੇ ਚੱਲ ਜਾਂਦੇ ਆ।
ਜਾਂ ਸਾਨੂੰ ਸਾਡੀ ਮਿਹਨਤ ਦੇ ਪੈਸੇ ਨਹੀਂ ਪੂਰੇ ਦੇਣੇ, ਫਿਰ ਸਾਡੀਆਂ ਜਗ੍ਹਾ ਤੇ ਅੰਜੇ ਕਹਿੰਦੇ ਕੰਮ ਨਹੀਂ ਕਰਦੇ, ਕੰਮ ਇਹਨਾਂ ਦੇ ਇਹ ਆ ਕਰਕੇ ਜਾਂਦੇ ਆ। ਆ ਕੇ ਦੇਖਣ, ਛਾਪਾ ਮਾਰਨ, ਦੇਖਣ ਆ ਕਿ ਬੰਦੇ ਕੰਮ ਕਰਦੇ ਕਿ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਕਿਰਤੀ ਕਾਮੇ ਨੇ, ਹੋਰ ਵੀ ਇੱਥੇ ਬੀਬੀਆਂ ਨੇ। ਇਹ ਤੁਸੀਂ ਵੀ ਨਰੇਗਾ 'ਚ ਕੰਮ ਕਰਦੇ ਹੋ ਜੀ? ਹਾਂਜੀ, ਸਾਰੀਆਂ ਬੀਬੀਆਂ। ਤੁਸੀਂ ਵੀ ਨਰੇਗਾ 'ਚ ਕੰਮ ਕਰਦੇ ਹੋ?
ਸਾਰੇ ਨਰੇਗਾ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਰੁਜ਼ਗਾਰ ਖੋਹਣ ਜਾ ਰਹੀ ਹੈ ਜੀ ਸਰਕਾਰ?
ਹਾਂਜੀ, ਰੁਜ਼ਗਾਰ ਸਾਡਾ ਖੋਹਣ ਜਾ ਰਹੀ ਹੈ।
ਉਹ ਕਿੱਦਾਂ ਜੀ?
ਆ ਬਣਾ ਲਿਆ ਆ, ਕੀ ਕਹਿੰਦੇ ਆ, ਨਵਾਂ ਕਾਨੂੰਨ, ਇਹ ਕਿਉਂ ਬਣਾਇਆ ਉਹਨੇ? ਸਾਨੂੰ ਤਾਂ ਹਜੇ ਪਹਿਲਾਂ ਨਹੀਂ ਮਿਲਦੀ ਰੁਜ਼ਗਾਰ।
ਪਹਿਲਾਂ 100 ਦਿਨ ਤੁਹਾਨੂੰ ਕੰਮ ਮਿਲਦਾ, ਉਹ ਕਹਿੰਦੇ ਅਸੀਂ 125 ਦਿਨ ਦੇਵਾਂਗੇ।
ਉਹਨਾਂ ਨੇ ਕਿੱਥੋਂ ਦੇਣਾ 25 ਦਿਨ ਸਾਨੂੰ? 125 ਦਿਨ ਕਿੱਥੋਂ ਦੇਣਾ? ਸਾਡਾ ਤਾਂ 8-8 ਦਿਨ ਵੀ ਨਹੀਂ ਲਗਾਉਂਦੇ। ਸਾਨੂੰ ਸਾਲ ਦੇ ਵਿੱਚ ਸਾਡੇ 30 ਦਿਨ ਵੀ ਨਹੀਂ ਲੱਗਦੇ। ਹਾਂਜੀ, ਸਾਡੇ 8-7 ਦਿਨ ਲਾ ਕੇ 6 ਮਹੀਨੇ ਫੇਰ ਬੰਦ, ਫੇਰ 8 ਦਿਨ ਲਾ ਕੇ ਫੇਰ 6 ਮਹੀਨੇ ਬੰਦ। ਸਾਨੂੰ ਤਾਂ ਕੋਈ ਜੀ ਕੰਮ ਮਿਲਦਾ ਹੀ ਨਹੀਂ।
ਅੱਛਾ, ਇੱਕ ਨਰੇਗਾ ਮਜ਼ਦੂਰ ਦੀ ਦਿਹਾੜੀ ਕਿੰਨੀ ਹੈ ਜੀ?
100, 330, 346, 346।
346 ਰੁਪਏ।
ਹਾਂਜੀ।
ਤੇ ਇਹ ਮਹੀਨੇ ਦੀਆਂ ਕਿੰਨੀਆਂ ਕੁ ਦਿਹਾੜੀਆਂ ਲੱਗਦੀਆਂ ਤੁਹਾਡੀਆਂ ਜੀ?
8 ਦਿਨ ਲੱਗਦੇ ਮਹੀਨੇ 'ਚ। ਸਾਨੂੰ ਕੌਣ ਦਿੰਦਾ ਨਰੇਗਾ ਦਾ ਕੰਮ ਜੀ? 8 ਦਿਨ ਲੱਗਦੇ, ਸਿਰਫ 8 ਦਿਨ ਲੱਗਦੇ ਆ ਮਹੀਨੇ 'ਚ। ਉਹਦਾ ਅਸੀਂ ਤਾਂ ਭੁੱਖੇ ਮਰਦੇ ਆ। ਕੀ ਕਰੀਏ ਅਸੀਂ? ਅਸੀਂ ਇਸ ਸਰਕਾਰਾਂ ਨੂੰ ਅਸੀਂ ਕੀ ਕਰੀਏ? ਇਹ ਸਰਕਾਰਾਂ ਤਾਂ ਆਪਣੇ ਆਪ 'ਚ ਤਾਂ ਚੜ੍ਹਦੀਆਂ ਤਾਂ ਸਾਡਾ ਰੁਜ਼ਗਾਰ ਜਿਹੜਾ ਉਹ ਸਾਡੇ ਕੋਲ ਖੋਹਦੀਆਂ। ਉਹ ਸਾਡੇ ਕੋਲ ਸਾਡਾ ਰੁਜ਼ਗਾਰ ਵੀ ਖੋਹੀ ਜਾਂਦੀਆਂ ਜੀ। ਨਰੇਗਾ ਦਾ ਕੰਮ ਮਿਲਦਾ ਸੀ, ਉਹ ਵੀ ਸਾਡਾ ਬੰਦ ਕਰੀ ਜਾਂਦੇ। ਸਾਨੂੰ ਕਹਿੰਦੇ 125 ਦਿਨ ਦੇਵਾਂਗੇ ਕੰਮ। ਸਾਨੂੰ 125 ਦਿਨ ਤੇ ਸਾਡਾ ਤਾਂ ਬੰਦ ਹੀ ਹੋਈ ਜਾਂਦਾ, ਸਾਨੂੰ ਸਮਝ ਲੱਗਦੀ। ਉਹ ਵੀ ਖੋਹਣ ਨੂੰ ਫਿਰਦੇ ਸਾਡਾ।
ਉਹ ਨਾਂ ਵੀ ਬਦਲ ਦਿੱਤਾ ਜੀ, ਪਹਿਲਾਂ ਨਰੇਗਾ
ਬਦਲ ਦਿੱਤਾ ਕਹਿੰਦੇ, ਨਾਂ ਬਦਲ ਦਿੱਤਾ, ਰੱਖ ਰਾਮ।
ਵਿਕਸਿਤ ਭਾਰਤ ਜੀ ਰਾਮ ਜੀ।
ਆਹੋ, ਵਿਕਸਿਤ ਭਾਰਤ ਰਾਮ ਜੀ ਰੱਖ ਦਿੱਤਾ। ਇਹ ਨਰੇਗਾ ਦਾ ਬਦਲ ਕੇ ਕਾਹਦੇ ਇਹ ਰੱਖਿਆ ਨਾਂ? ਇਹ ਬੰਦ ਕਰਨ ਲਈ ਰੱਖਿਆ ਜੀ। ਹਾਂਜੀ, ਇਹਨਾਂ ਨੇ ਜਿਹੜੇ ਇਹਨਾਂ ਨੇ ਆਪਣੇ ਆਪ ਕਾਨੂੰਨ ਬਦਲੇ ਆ, ਸਾਡਾ ਹੱਕ ਖੋਹ ਕੇ, ਸਾਡੀਆਂ ਰੁਜ਼ਗਾਰ ਖੋਹ ਕੇ ਤੇ ਇਹਨਾਂ ਨੇ ਕਾਨੂੰਨ ਨਵੇਂ ਬਣਾਏ ਆ। ਅਸੀਂ ਤਾਂ ਪਿੱਟਾਂਗੇ ਖੜੇ ਹੋ ਕੇ। ਅਸੀਂ ਤਾਂ ਨਾਅਰੇ ਲਾਵਾਂਗੇ ਇਹਨਾਂ ਦੇ ਖਿਲਾਫ। ਜਿਹੜਾ ਕੋਈ ਸਾਡੇ ਕੋਲ ਵੋਟਾਂ ਲੈਣ ਆਊਗਾ, ਅਸੀਂ ਗਾਂਹ ਵਾਸਤੇ ਉਹਨਾਂ ਨੂੰ ਵੋਟਾਂ ਅਸੀਂ ਕਦੇ ਨਹੀਂ ਪਾਵਾਂਗੇ।
ਉਹ ਕਹਿੰਦੇ ਜੀ 60% ਅਸੀਂ ਦੇਵਾਂਗੇ, 40% ਭਗਵੰਤ ਮਾਨ ਸਰਕਾਰ ਦਊਗੀ। ਤੁਹਾਨੂੰ ਲੱਗਦਾ ਭਗਵੰਤ ਮਾਨ ਸਰਕਾਰ ਦੇ ਸਕਦੀ 40%?
ਨਹੀਂ ਦੇ ਸਕਦੀ।
ਕਿਉਂ ਜੀ?
ਜਾਂ ਸਾਨੂੰ ਅੱਗੇ ਨਹੀਂ ਦਿੱਤਾ, ਹੁਣ ਕੀ ਉਹਨਾਂ ਨੂੰ ਗਾਂਹ ਕੀ ਦੇਣਾ? ਉਹ ਤੇ ਸਾਡਾ ਬੰਦ ਹੀ ਕਰ ਜਾਂਦੇ, ਕੰਮ ਹੀ ਬੰਦ ਕਰੀ ਜਾਂਦੇ।
ਉਹ ਰੁਜ਼ਗਾਰ ਦਾ ਜਿਹੜਾ ਆਹ ਹੁਣ ਰਾਮ ਜੀ ਦਾ ਨਾਂ ਰੱਖ ਦਿੱਤਾ, ਉਹ ਆਪਣੇ ਨਰੇਗਾ ਦਾ ਕੰਮ ਛੱਡ ਕੇ ਰਾਮ ਜੀ ਦਾ ਨਾਂ ਭਰ ਦਿੱਤਾ, ਉਹ ਤਾਂ ਬੰਦ ਹੀ ਹੋ ਗਿਆ ਸਮਝ, ਬੰਦ ਹੀ ਕਰ ਦੇਣਾ ਉਹ ਸਾਡਾ। ਸਾਨੂੰ ਇਹ ਵੀ ਨਹੀਂ ਮਿਲਣਾ ਕੰਮ, ਸਾਨੂੰ ਇਹਨਾਂ ਪਤਾ ਵੀ ਇਹ ਵੀ ਨਹੀਂ ਮਿਲਣਾ ਸਾਨੂੰ ਕੰਮ। ਹਾਂਜੀ।
ਤੇ ਗੁਜ਼ਾਰਾ ਮੁਸ਼ਕਲ ਚੱਲਦਾ ਜੀ ਘਰ ਦਾ?
ਬਹੁਤ ਮੁਸ਼ਕਲ ਹੈ ਜੀ। ਮੇਰਾ ਕੋਈ ਸਿਰ 'ਤੇ ਬੰਦਾ ਹੈ ਨਹੀਂ, ਮੇਰਾ ਕੋਈ ਮੁੰਡਾ ਹੈ ਨਹੀਂ। ਮੈਂ ਇਹ ਕੰਮ ਕਰਦੇ ਸੀ, ਸਾਨੂੰ 8 ਦਿਨ ਵੀ ਇਹ ਮਿਲਦੇ ਸੀਗੇ, ਇਹ ਵੀ ਸਾਡੇ ਕੋਲ ਹੁਣ ਖੋਹੀ ਜਾਂਦੇ ਆ। ਅਸੀਂ ਕੀ ਕਰਾਂਗੇ ਤੇ ਕਿੱਥੇ ਜਾਵਾਂਗੇ, ਕਿੱਥੋਂ ਅਸੀਂ ਗੁਜ਼ਾਰਾ ਕਰੀਏ? ਉੱਤੋਂ ਮਹਿੰਗਾਈ ਇੰਨੀ ਕਰੀ ਜਾਂਦੇ ਆ, ਹਰ ਇੱਕ ਚੀਜ਼ ਮਹਿੰਗੀ ਕਰੀ ਜਾਂਦੇ ਆ। ਸਿਲੰਡਰ ਤਾਂ 1000 ਦਾ ਕਰ ਦਿੱਤਾ। ਹੋਰ ਅਸੀਂ ਹੁਣ ਕੀ ਕਰਾਂਗੇ ਤੇ ਕਿੱਥੇ ਜਾਵਾਂਗੇ? ਇਹਨਾਂ ਨੂੰ ਹੁਣ ਕੀ ਇਹਨਾਂ ਦਾ ਸਿਆਪਾ ਕਰੀਏ, ਕਰੀਏ ਸਿਆਪਾ ਇਹਨਾਂ ਦਾ ਤਾਂ ਹੁਣ ਜਿਹੜੇ ਕੁਰਸੀਆਂ 'ਤੇ ਬੈਠੇ ਆ ਵੱਡੀਆਂ ਤੇ।
ਉਹ ਵੈਸੇ ਜੇ ਆਪਾਂ ਸਰਕਾਰ ਦੀ ਗੱਲ ਕਰ ਲਈਏ, ਭਗਵੰਤ ਮਾਨ ਸਰਕਾਰ ਤੋਂ ਵੀ ਨਹੀਂ ਤੁਸੀਂ ਖੁਸ਼ ਹੈਗੇ ਜੀ?
ਭਗਵੰਤ ਮਾਨ ਚੰਗੇ ਕੰਮ ਕਰੇ, ਸਾਨੂੰ ਰੁਜ਼ਗਾਰ ਦੇਵੇ, ਅਸੀਂ ਕੀ ਉਹ ਮਾੜਾ ਕਵਾਂਗੇ? ਉਹ ਮਹਿੰਗਾਈ ਥੋੜ੍ਹਾ ਘੱਟ ਕਰੇ।
ਤੁਹਾਡੇ ਨਾਲ ਵਾਅਦਾ ਕੀਤਾ ਸੀ, ਕਹਿੰਦੇ 2500 ਪੈਨਸ਼ਨ ਕਰਾਂਗੇ, ਬੁਢਾਪਾ ਪੈਨਸ਼ਨ ਜੀ।
ਅਜੇ ਤੱਕ ਕਿਸੇ ਨੇ ਕੀਤੀ ਨਹੀਂ। ਇਹ ਤਾਂ 1500 ਤੋਂ ਵੀ ਹੁਣ 2 ਮਹੀਨੇ ਹੋ ਗਏ ਪੈਨਸ਼ਨ ਨਹੀਂ ਆਈ। ਅਸੀਂ ਗੇੜੇ ਮਾਰ ਮਾਰ ਕੇ ਥੱਕ ਗਏ ਹਾਂ, ਸਾਨੂੰ ਪੈਨਸ਼ਨ ਨਹੀਂ ਆਈ ਹਜੇ। ਹਾਂਜੀ, ਤਾਂ ਸਾਨੂੰ 1000 ਕਿੱਥੋਂ ਦੇਣਾ? ਸਾਨੂੰ ਤਾਂ ਚੁੱਲ੍ਹੇ ਤੇ ਕਹਿੰਦੇ ਬੀਬੀਆਂ ਨੂੰ ਚੁੱਲ੍ਹੇ ਤੇ 1000 ਰੁਪਈਆ ਦੇਵਾਂ ਕਰਾਂਗੇ। ਸਾਨੂੰ ਤਾਂ ਕੋਈ ਨਾ ਦਿੱਤਾ ਨਾ ਅਜੇ ਤੱਕ। ਮੁੜ ਕੇ ਫੇਰ ਵੋਟਾਂ ਆ ਗਈਆਂ। ਹਾਂ, ਹੁਣ ਹੱਥ ਜੋੜ ਜੋੜ ਕੇ ਸਾਡੇ ਕੋਲ ਵੋਟਾਂ ਲੈਣ ਆਉਣਗੇ ਨਾ, ਤਾਂ ਫੇਰ ਅਸੀਂ ਦੱਸਾਂਗੇ ਵੀ ਹਾਂ ਆਵੇ ਸਹੀ ਹੁਣ ਜਿਹੜੇ ਆਉਂਦੇ ਸਾਡੇ।
ਹੋਰ ਵੀ ਇੱਥੇ ਬੀਬੀਆਂ ਨੇ, ਆ ਭੈਣ ਜੀ ਹੁਣੀ ਇੱਥੇ ਨੇ। ਇਹ ਤੁਸੀਂ ਵੀ ਨਰੇਗਾ 'ਚ ਕੰਮ ਕਰਦੇ ਹੋ ਜੀ?
ਹਾਂਜੀ।
ਅੱਛਾ, ਇਧਰਲੇ ਪਾਸੇ ਆ ਜਾਓ ਜੀ। ਤੇ ਇਹ ਤੁਹਾਨੂੰ ਕੀ ਲੱਗਦਾ ਕਿ ਕਿਉਂ ਲੱਗਦਾ ਕਿ ਤੁਹਾਨੂੰ ਬੇਰੁਜ਼ਗਾਰ ਕਰਨ ਜਾ ਰਹੇ ਨੇ ਜੀ ਇਹ?
ਭਾਜੀ, ਹੁਣ ਕੰਮ ਮਿਲ ਨਹੀਂ ਰਿਹਾ। ਜਿੱਦਾਂ ਪਹਿਲਾਂ ਜਿਹੜਾ ਥੋੜਾ ਮਿਲਦਾ ਸੀ, ਉਹ ਵੀ ਬੰਦ ਕਰੀ ਜਾ ਰਹੇ ਆ, ਤੇ ਫਿਰ ਕੀ ਸਾਨੂੰ ਕੀ ਲੱਗਣਾ? ਇਹੀ ਲੱਗਣਾ ਵੀ ਨਹੀਂ ਕੰਮ ਨਹੀਂ ਮਿਲਣਾ ਤੇ ਬੰਦੇ ਫਿਰ ਭੁੱਖੇ ਹੀ ਮਰੂਗੇ ਵਿਚਾਰੇ। ਜੇ ਇਹਨਾਂ ਦੇ ਹੁਣ ਸਿਰ ਤੇ ਬੰਦੇ ਨਹੀਂ ਹੈਗੇ, ਮੁੰਡੇ ਨਹੀਂ ਹੈਗੇ, ਉਹ ਵਿਚਾਰੀਆਂ ਨੂੰ ਇਹੀ ਆਸ ਸੀਗੀ ਚਲੋ ਅਸੀਂ ਇਹ ਥੋੜੇ ਬਾਹਲੇ ਪੈਸੇ ਜਿਹੜੇ ਆਉਂਦੇ, ਉਹਦਾ ਰਾਸ਼ਨ ਪਾਣੀ ਬੰਦਾ ਪਵਾ ਲੈਂਦਾ। ਰਾਸ਼ਨ ਇੰਨੇ ਮਹਿੰਗੇ ਹੋਏ ਪਏ ਆ ਤੇ ਉਹ ਕੰਮ ਵੀ ਉੱਪਰੋਂ ਬੰਦ ਹੋ ਰਿਹਾ, ਤੇ ਉਹ ਵਿਚਾਰੇ ਕੀ ਕਰੂਗੇ?
ਜਿਹੜਾ ਨਾਮ ਬਦਲਿਆ ਗਿਆ ਨਰੇਗਾ ਦਾ, ਉਹਨੂੰ ਲੈ ਕੇ ਨਰੇਗਾ ਵਾਲੇ ਕੀ ਸੋਚ ਰਹੇ ਆ ਜੀ?
ਉਹਨੇ ਕੀ ਸੋਚਣਾ ਨਾ ਤਾਂ ਜਿਹੜਾ ਮਰਜ਼ੀ ਰੱਖੀ ਜਾਣ, ਉਹਨਾਂ ਦਾ ਵਿਚਾਰਿਆਂ ਦਾ ਕੰਮ ਤਾਂ ਚੱਲਣੇ ਚਾਹੀਦਾ ਨਾ, ਕੰਮ ਨਾ ਬੰਦ ਕਰਨ। ਕੰਮ ਉਹ ਹੁਣ ਜਿੱਦਾਂ ਕਹਿੰਦੇ 125 ਦਿਨ ਕਹਿ ਰਹੇ ਆ, ਤੇ ਜਿਹੜਾ 100 ਦੇ ਵਿੱਚ 30 ਦਿਨ ਵੀ ਨਹੀਂ ਪੂਰਾ ਦੇ ਰਹੇ ਸੀ, ਤੇ ਉਹਨੇ 125 ਦਿਨ ਕਿੱਥੋਂ ਦੇ ਦੇਣਾ? ਹਾਂਜੀ।
ਠੀਕ ਹੈ ਜੀ, ਤਾਂ ਹੋਰ ਵੀ ਇੱਧਰ ਬੀਬੀਆਂ ਬੈਠੀਆਂ ਨੇ। ਬੀਬੀ ਜੀ, ਤੁਸੀਂ ਵੀ ਨਰੇਗਾ 'ਚ ਕੰਮ ਕਰਦੇ ਹੋ ਜੀ?
ਹਾਂਜੀ ਜੀ, ਹਾਂਜੀ, ਹਜੇ ਸਾਡੀ ਵਾਰੀ ਨਹੀਂ ਆਈ ਜੀ।
ਅੱਛਾ ਜੀ।
ਕਿਹੜੀ ਗੱਲ ਕਰੀਏ ਜੀ, ਦੱਸੋ? ਜਦ ਜੇ ਕੰਮ ਕਰੀਦਾ ਤਾਂ ਉਹ ਪੈਸੇ ਦਾਦੇ ਮੰਗਾਉਣ ਮਗਰ ਗੋਡੇ ਰਗੜ ਰਗੜ ਕੇ ਲੈਣ ਜਾਈਦਾ ਆ, ਉਹ ਨਾ ਮਿਲਦੇ ਸਹੀ ਜੇ ਕੀਤੇ ਹੈ। ਜੇ ਕਿਤੇ ਕਰੇਲੇ ਦੇ 8 ਦਿਨ ਲਾ ਲਈਦੇ, 10 ਦਿਨ ਲਾ ਲਈਦੇ ਆ, ਸਾਨੂੰ ਉਹ ਨਾ ਮਿਲਦੇ ਸਹੀ ਜੇ ਕੀਤੇ।
ਸਾਲ 'ਚ 100 ਦਿਨ ਕੰਮ ਮਿਲਦਾ ਤੁਹਾਨੂੰ?
ਹਜੇ ਕਿ 100 ਦਿਨ ਕਰਾਂਗੇ ਤਾਂ ਫੇਰ ਹੀ ਦੱਸਾਂਗੇ ਭਰਾਵਾ।
ਕਿੰਨੇ ਦਿਨ ਮਿਲਦਾ ਕੰਮ?
8-10 ਦਿਨਾਂ ਦਾ, 15 ਦਿਨਾਂ ਦਾ, 30 ਦਿਨਾਂ ਦਾ, ਹਾਂ ਹੀ ਆ ਬਸ। ਹਾਂ, ਇੱਧਰ ਪੁੱਛੋ, ਮੈਨੂੰ ਕੀ ਪਤਾ ਹੁਣ ਪੂਰਾ। ਹਾਂ,
ਇਹ ਜਿਹੜਾ ਜੀ ਨਾਮ ਬਦਲਿਆ ਗਿਆ ਨਰੇਗਾ ਦਾ, ਉਹਨੂੰ ਲੈ ਕੇ ਤੁਸੀਂ ਕੀ ਸੋਚ ਰਹੇ ਹੋ? ਨਰੇਗਾ ਵਾਲੇ ਕੀ ਸੋਚਦੇ ਆ ਜੀ?
ਹਾਂਜੀ, ਅਸੀਂ ਤਾਂ ਇਹ ਸੋਚਦੇ ਹਾਂ ਵੀ ਸਰਕਾਰਾਂ ਨੂੰ ਇਹ ਅਸੀਂ ਵੋਟਾਂ ਨਹੀਂ ਪਾਉਣੀਆਂ।
ਇੱਦਾਂ ਫੜੀ ਰੱਖੋ, ਕੋਈ ਗੱਲ ਨਹੀਂ।
ਮੋਦੀ ਸਰਕਾਰ ਤਾਂ ਵੋਟਾਂ ਪਾਉਣੀਆਂ ਨਹੀਂ, ਬਿਲਕੁਲ ਹੀ ਨਹੀਂ ਪਾਉਣੀਆਂ। ਇਹਦੇ ਸਿਆਪਾ ਕਰਨਾ, ਇਹਨਾਂ ਦਾ ਮੁਰਦਾਬਾਦ ਬਣਾ ਕੇ ਜਿੰਦਾਬਾਦ ਨਾਅਰੇ ਲਾਉਣੇ ਆ, ਕਿਉਂਕਿ ਸਾਡੀ ਸਰਕਾਰ ਨੂੰ ਭੁੱਖੇ ਮਾਰਨਾ ਸਰਕਾਰ ਚਾਹੁੰਦੀ ਆ।
ਅੱਛਾ, ਇੱਥੇ ਇਹ ਗੱਲ ਹੈ, ਉਹ ਕਹਿੰਦੇ 60% ਅਸੀਂ ਦੇਵਾਂਗੇ, ਕੇਂਦਰ ਸਰਕਾਰ ਵਾਲੇ ਕਹਿੰਦੇ 40% ਭਗਵੰਤ ਮਾਨ ਸਰਕਾਰ ਦਊਗੀ।
ਸਾਡੇ ਰਿਜ਼ਕ ਦੇ ਲੱਤ ਮਾਰਦੇ।
ਤੁਹਾਨੂੰ ਕੀ ਲੱਗਦਾ 40% ਦੇ ਸਕਦੇ?
ਨਹੀਂ ਜੀ, ਸਾਨੂੰ ਨਹੀਂ ਦਊਗੇ ਜੀ, ਕਿਸੇ ਸਰਕਾਰ ਨੇ ਨਹੀਂ ਦੇਣੇ ਜੀ ਸਾਨੂੰ। ਸਾਡੀਆਂ ਵੋਟਾਂ, ਅਸੀਂ ਵੋਟਾਂ ਪਾਉਂਦੇ ਤਾਂ ਇਹ ਜਿੱਤਦੇ ਆ, ਤੇ ਸਾਡੀਆਂ ਵੋਟਾਂ ਦੇ ਜਿੱਤੇ, ਸਾਡੇ ਜੁੱਤੀਆਂ ਮਾਰਦੇ ਮੁੜ ਕੇ, ਸਾਨੂੰ ਕੰਮ ਨਹੀਂ ਦਿੰਦੇ ਸਰਕਾਰ। ਅਸੀਂ 8 ਦਿਨ ਕੰਮ ਦਿੰਦੇ ਆ ਸਾਰਾ, ਤੇ 10 ਦਿਨ ਕੰਮ ਦਿੰਦੇ ਆ, ਮਹੀਨੇ 'ਚ 8 ਦਿਨ ਦਿੰਦੇ ਤੇ ਕੰਮ ਨਹੀਂ ਦਿੰਦੇ, ਤੇ ਇਹ ਭੁੱਖੇ ਮਰਨ ਵਾਲੀ ਗੱਲ ਵਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਨਰੇਗਾ ਖਤਮ ਹੋਣ ਦੀ ਤਿਆਰੀ ਹੈ ਜੀ, ਤੁਹਾਨੂੰ ਕੀ ਲੱਗਦਾ?
ਐ ਹਿਸਾਬ ਨਾਲ ਤਾਂ ਕਰੇ ਹੀ ਦੇਣਾ ਆ, ਐ ਹਿਸਾਬ ਨਾਲ ਤਾਂ ਕਰੇ ਹੀ ਦੇਣਾ ਆ ਕਿ ਹੁਣ ਤੇ ਪੈਸੇ ਮੁੱਕ ਗਏ ਆ ਸਾਡੇ ਲਈ, ਗਰੀਬਾਂ ਦੇ ਪੈਸੇ ਮੁੱਕ ਗਏ ਆ ਹਨਾ।
ਇਸ ਹਿਸਾਬ ਨਾਲ ਤਾਂ ਹੋ ਹੀ ਜਾਣੀ।
ਜਦੋਂ ਵੋਟਾਂ ਲੈਣ ਆਏ ਉਦੋਂ ਝੰਡੇ ਗੱਡ ਲੈਂਦੇ ਆ, ਉਦੋਂ ਕਹਿੰਦੇ ਪੈਸੇ ਬਹੁਤ ਆ, ਬੀਬੀਓ ਫਿਕਰ ਨਾ ਕਰਿਓ, ਬੀਬੀ ਤੁਹਾਡਾ ਜੋ ਤੁਸੀਂ ਕਹੋਗੇ ਉਹ ਕਰਾਂਗੇ, ਜੋ ਕਹੋਗੇ ਉਹ ਕਰਾਂਗੇ। ਮਗਰੋਂ ਨਹੀਂ ਪੈਸੇ ਮੁੱਕ ਜਾਂਦੇ ਆ, ਫੇਰ ਗੱਲੇ ਚੱਕ ਕੇ ਘਰਾਂ ਨੂੰ ਨੱਠ ਜਾਂਦੇ ਆ। ਹੈਂ, ਅਸੀਂ ਕਿੱਧਰ ਨੂੰ ਜਾਈਏ, ਅਸੀਂ ਕਿਹਨ ਜਾਈਏ? ਆਹ 300 ਰੁਪਈਆ ਦਿਹਾੜੀ ਆ, ਸਾਰਾ ਦਿਨ ਸਾਡੀਆਂ ਅੰਦਰਾਂ ਟੁੱਟ ਜਾਣੀਆਂ। ਹੈਂ, ਦੁਕਾਨ ਅਸੀਂ ਮੰਜੇ 'ਤੇ ਜਾ ਕੇ ਡਿੱਗ ਪੈਣਾ, ਉਹ ਵੀ ਸਾਨੂੰ ਦਾਦੇ ਮਨ 6 ਮਹੀਨੇ ਮਿਲਣੇ ਆ ਫੇਰ ਉਹ ਵੀ ਨਾ, ਉਹ ਵੀ ਅਸੀਂ ਕੀ ਕਰਨਾ ਦੱਸੋ, ਕੀ ਕਰੀਏ ਦੱਸੋ?
ਇਹ ਗੁਜ਼ਾਰਾ ਹੋ ਜਾਂਦਾ ਜਿੰਨੇ ਕੁ ਪੈਸੇ ਮਿਲਦੇ ਤੁਹਾਨੂੰ ਜਦੋਂ?
ਸਾਡਾ ਨਹੀਂ ਭਰਾਵਾ ਗੁਜ਼ਾਰਾ ਹੁੰਦਾ।
ਗੁਜ਼ਾਰਾ ਕਰਨਾ ਹੀ ਪੈਣਾ।
ਹਾਂ, ਜੇ ਸਾਡਾ ਗੁਜ਼ਾਰਾ ਹੁੰਦਾ ਹੋਵੇ ਤਾਂ ਪਿੱਟੀਏ ਕਾਹਨੂੰ, ਰੋਈਏ ਕਾਹਨੂੰ? ਸਾਡਾ ਤਾਂ ਦਵਾ ਦਾਰੂ ਦਾ ਵੀ ਨਾ ਤੁਰਦਾ। ਅਸੀਂ ਤਾਂ ਗੋਡਿਆਂ ਤੋਂ ਵੀ ਉੱਠ ਕੇ ਤਾਂ ਰਗੜ ਰਗੜ ਕੇ ਗੋਡੇ ਤੁਰੀ ਦਾ ਵੀ ਚਲੋ ਕੰਮ ਕਰ ਲਈਏ, ਸਾਡੇ ਦਵਾ ਦਾ ਤੋਰਾ ਤੁਰ ਪਵੇ, ਸਾਡੀ ਰੋਟੀ ਦਾ ਤੋਰਾ ਤੁਰੇ। ਕਿੱਧਰ ਜਾਈਏ? ਕਿਸੇ ਰਿਸ਼ਤੇਦਾਰ ਦੇ ਅਸੀਂ ਨਾ ਜਾ ਸਕਦੇ, ਕਿਸੇ ਭੈਣ ਦੇ ਅਸੀਂ ਨਾ ਜਾ ਸਕਦੇ। ਐਸ ਕਮਾਈ ਚੋਂ ਜਾਈਏ, ਆਹ ਕਮਾਈ ਚੋਂ ਇਹ ਵੀ ਨਾ ਕਮਾਈ ਕਰਨ ਦਿੰਦੇ, ਇਹ ਵੀ ਬੰਦ ਹੋਣ ਦੀ ਤਿਆਰੀ ਕਰਦੇ ਆ।
ਕਹਿੰਦੇ ਇਹ ਵੀ ਬੰਦ ਹੋਣ ਦੀ ਤਿਆਰੀ ਹੈ ਜੀ।
ਹਾਂ, ਉਹ ਕਹਿੰਦੇ ਅਸੀਂ ਰੱਜਣਾ ਬਸ, ਹੋਰ ਨਹੀਂ ਕਿਸੇ ਨੇ ਵੀ।
ਠੀਕ ਹੈ ਜੀ। ਤੇ ਕਿਰਤੀ ਜਿਹੜੇ ਕਾਮੇ ਨੇ, ਇਹਨਾਂ ਦੇ ਦੁੱਖ ਦਰਦ ਨੇ। ਤਾਂ ਹੋਰ ਵੀ ਇੱਧਰ ਬੀਬੀਆਂ ਬੈਠੀਆਂ ਨੇ, ਤਾਂ ਆ ਬੀਬੀਆਂ ਨੇ ਗੱਲਬਾਤ ਕਰਦੇ। ਤੁਸੀਂ ਵੀ ਨਰੇਗਾ 'ਚ ਕੰਮ ਕਰਦੇ ਹੋ ਜੀ?
ਇਹ ਜਿਹੜਾ ਕੰਮ ਸਾਡੇ ਤੋਂ ਕਰਾਉਂਦੇ, ਸਾਡੇ ਤੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਕੰਮ ਨਹੀਂ ਕਰਦੇ। ਸਾਨੂੰ ਹੀ ਨਹੀਂ ਇੱਥੇ ਮੰਜੇ ਡਾਹ ਕੇ ਦਿੱਤੇ ਹੋ ਜਿਹੜਾ ਅਸੀਂ ਕੰਮ ਨਹੀਂ ਕਰਦੇ, ਕੰਮ ਕਰਕੇ ਰੋਟੀ ਖਾਂਦੇ ਆ ਇੱਥੇ, ਠੀਕ ਹੈ ਨਾ? ਦੂਜੇ ਨੰਬਰ ਤੇ ਸਾਡੀ ਜਿਹੜੀ ਪੈਨਸ਼ਨ ਆ, ਕਹਿੰਦੇ 2500 ਦਵਾਂਗੇ, 2500 ਸਾਨੂੰ ਪੈਨਸ਼ਨ ਨਹੀਂ, ਇੱਕ ਮਹੀਨੇ ਦੀ ਫੇਰ ਸਾਡੀ ਪੈਨਸ਼ਨ ਖਾ ਗਏ ਆ।
ਹਾਂ।
ਹਾਂਜੀ, ਅਸੀਂ ਮਜ਼ਦੂਰ ਹੈਗੇ ਆ ਬੰਦੇ, ਆਪਣੇ ਬੀਬੀਆਂ ਕੰਮ ਕਰਨ ਵਾਲੀਆਂ, ਉਹੀ ਅਸੀਂ ਕਮਾਉਣਾ, ਉਹੀ ਖਾਣਾ। 1000 ਰੁਪਈਆ ਕਹਿੰਦੇ ਅਸੀਂ ਭੱਤਾ ਦੇਵਾਂਗੇ ਤੁਹਾਨੂੰ, ਕੋਈ ਸਾਨੂੰ 1000 ਰੁਪਈਆ ਨਹੀਂ, ਕੁਛ ਨਹੀਂ ਸਾਨੂੰ ਮਿਲ ਰਿਹਾ।
ਤਾਂ ਮਿਲ ਕੀ ਰਿਹਾ ਜੀ? 1000 ਨਹੀਂ ਮਿਲ ਰਿਹਾ ਤਾਂ ਮਿਲਦਾ ਕੀ ਆ?
ਸਾਨੂੰ ਅਸੀਂ ਆਪਣੀ ਇਹ ਰੋਟੀ ਕਮਾ ਕੇ ਖਾਂਦੇ, ਸਾਨੂੰ ਇੱਕ ਸਿਰਫ ਨਰੇਗਾ ਦੇ ਪੈਸੇ, ਉਹ ਵੀ ਕਿਤੇ ਵਾਰੀ ਆਉਂਦੀ, ਕਿਤੇ ਸਾਡੀ ਵਾਰੀ ਆਉਂਦੀ ਨਹੀਂ ਹੈਗੀ ਜੀ। ਹਾਂਜੀ।
ਉਹ ਕਹਿੰਦੇ ਹੁਣ ਤਾਂ ਕੰਮ ਤੁਹਾਨੂੰ ਅਸੀਂ ਵੱਧ ਦਵਾਂਗੇ, 125 ਦਿਨ ਕੰਮ ਦੇਵਾਂਗੇ।
ਨਹੀਂ, ਇਹਨਾਂ ਨੇ ਸਾਨੂੰ ਕਿੱਥੋਂ ਇੰਨਾ ਕੰਮ ਦੇਣਾ? ਜਿਹੜਾ ਇਹ 100 ਦਿਨ ਦਾ ਕੰਮ ਨਹੀਂ ਦੇ ਸਕਦੇ, ਸਾਨੂੰ 125 ਦਿਨ ਦਾ ਕਿੱਥੋਂ ਸਾਨੂੰ ਕੰਮ ਦੇ ਦੇਣਗੇ ਇਹ? ਹਾਂਜੀ।
ਉਹ ਕਹਿੰਦੇ 60% ਕੇਂਦਰ ਸਰਕਾਰ ਦਊਗੀ, 40% ਅਸੀਂ ਦਵਾਂਗੇ, ਜਿਹੜੇ ਪੰਜਾਬ ਸਰਕਾਰ ਵਾਲੇ ਦੇਣਗੇ ਜੀ। ਕਹਿੰਦੇ ਭਗਵੰਤ ਮਾਨ ਸਰਕਾਰ ਦਊ 40%।
ਨਹੀਂ, ਇੱਥੇ ਕਿਸੇ ਨੇ ਕੁਝ ਨਹੀਂ ਕਰਨਾ, ਕਿਸੇ ਨੇ ਕੁਝ ਨਹੀਂ ਕਰਨਾ। ਜੋ ਇਹ ਕਰਦੇ ਆ ਇਹ ਗਲਤ ਕੰਮ, ਭਗਵੰਤ ਮਾਨ ਵੀ ਕਰਦਾ, ਮੋਦੀ ਵੀ ਇਹ ਕਰਦਾ। ਦਾਣਿਆਂ ਦੀਆਂ ਪਰਚੀਆਂ ਇੰਨੇ ਚਿਰ ਦੀਆਂ ਕੱਟੀਆਂ, ਉਹ ਤੱਕ ਹਜੇ ਤੱਕ ਸਾਨੂੰ ਦਾਣੇ ਨਹੀਂ ਮਿਲੇ। ਹਾਂਜੀ।
ਤੇ ਬਿਲਕੁਲ ਆ ਭਾਈ ਸਾਹਿਬ ਹੋਰ ਵੀ ਇੱਧਰ ਨੇ, ਤਾਂ ਇਹ ਤੁਹਾਨੂੰ ਕਿਉਂ ਲੱਗਦਾ ਵੀ ਨਰੇਗਾ ਖਤਮ ਹੋਣ ਜਾ ਰਿਹਾ ਜੀ?
ਨਹੀਂ ਜੀ, ਮੁਸ਼ਕਲ ਆ ਕੰਮ। ਪਤਾ ਕਿ ਗਰੀਬ ਜਨਤਾ ਨੂੰ ਤੇ ਇਹਦੀ ਤਾਂ ਆਸ ਹੁੰਦੀ ਆ ਵੀ ਮਾੜਾ ਮੋਟਾ 4 ਦਿਨ ਕਿਤੇ ਲੱਗਣਗੇ ਤੇ ਮਾੜੀ ਮੋਟੀ ਰੋਟੀ ਪਾਣੀ ਚੱਲੂਗੀ। ਪਰ ਜਿੱਦਾਂ ਹੁਣ ਉਹ ਮਸਲਾ ਤੇ ਇਹ ਆ ਵੀ ਆ ਜਿੱਦਾਂ ਹੁਣ ਨਾਂ ਬਦਲ ਦਿੱਤਾ, ਹੁਣ ਨਰੇਗਾ ਦਾ ਕੰਮ ਕਿਤੇ ਨਾ ਦੰਦੀਆਂ ਵੱਢਦਾ ਸੀ ਵੀ ਨਰੇਗਾ ਦਾ ਕੰਮ ਜੇ ਵਧੀਆ ਇਹ ਨਾ ਸੀਗਾ ਜਿਹੜਾ ਹੁਣ ਹੋਰ ਰੱਖ ਲਿਆ ਕੋਈ ਚੱਕਰ ਇਹ ਆ ਵੀ ਗਰੀਬ ਜਨਤਾ ਨੂੰ ਇਹ ਹੁੰਦਾ ਵੀ ਕੋਈ ਆਸਰਾ ਹੁੰਦਾ ਮਾੜਾ ਮੋਟਾ, ਕੁਝ 4 ਦਿਨ ਲੱਗ ਜਾਣਗੇ। ਹੁਣ ਸਾਲ ਦੇ ਵਿੱਚ ਵੱਧ ਤੋਂ ਵੱਧ 20-22 ਦਿਨ ਲੱਗਦੇ ਆ ਨਰੇਗਾ 'ਚ। ਹੁਣ ਕੀ ਕਰਨਗੇ ਗਰੀਬ ਜਨਤਾ?
ਉਹ ਕਹਿੰਦੇ ਹੁਣ ਕੰਮ ਵਧਾ ਕੇ ਦਵਾਂਗੇ ਅਸੀਂ ਤੁਹਾਨੂੰ, ਵੱਧ ਦਿਨ ਕੰਮ ਦੇਵਾਂਗੇ, 125 ਦਿਨ ਕੰਮ ਮਿਲੂਗਾ ਤੁਹਾਨੂੰ।
100 ਦਿਨ ਦਾ ਕਿਹਾ ਸੀ, 100 ਦਿਨ ਦੇ ਵਿੱਚ ਇੱਕ ਮਹੀਨਾ ਵੀ ਨਹੀਂ ਪੂਰਾ ਲੱਗਦਾ ਤੇ 125 ਕਦੋਂ ਮਿਲੂਗਾ? ਇਹ ਕਦੋਂ ਮਿਲਣਗੇ 125 ਦਿਨ? ਕਦੋਂ ਕਦੋਂ ਲਵਾਉਣਗੇ ਸਾਡੇ?
60-40 ਦੀ ਰੇਸ਼ੋ ਬਾਰੇ ਕੀ ਖਿਆਲ ਹੈ ਤੁਹਾਡਾ?
ਨਹੀਂ, ਮੁਸ਼ਕਿਲ ਹੈ।
60% ਕੇਂਦਰ, 40% ਸੂਬਾ ਸਰਕਾਰ ਦੇ ਸਕਦੀ ਤੁਹਾਨੂੰ ਲੱਗਦਾ ਜੀ?
ਨਹੀਂ ਜੀ, ਮੁਸ਼ਕਲ ਆ, ਕਿਸੇ ਨੇ ਕੁਝ ਨਹੀਂ ਕਰਨਾ। ਠੀਕ ਹੈ ਨਾ, ਗਰੀਬ ਜਨਤਾ ਹੁਣ ਨਹੀਂ ਤਾਂ ਬੀਬੀਆਂ ਇੰਨੀਆਂ ਜਨਤਾ ਇਕੱਠੀ ਹੋਈ ਆ, ਜੇ ਹੁਣ ਇਹਨਾਂ ਨੂੰ ਤਕਲੀਫ ਕਰਕੇ ਸਾਰੇ ਆਏ ਹੋ ਆ। ਹਰ ਇੱਕ ਬੰਦਾ ਮਾਤੜ ਬੰਦੇ ਨੂੰ ਹੁੰਦਾ ਵੀ 4 ਦਿਨ ਚਲੋ ਗਰੀਬ ਜਨਤਾ ਹੈਗੀ ਆ ਵੀ ਚਲੋ। ਅੱਜ ਕੱਲ੍ਹ ਹੁੰਦੇ ਆ ਵੀ ਤਕੜੇ ਤਕੜੇ ਆਦਮੀ ਨੂੰ ਜ਼ਿਮੀਂਦਾਰ, ਜਿਹੜੇ ਜ਼ਿਮੀਂਦਾਰਾਂ ਦੇ ਵੀ ਕੰਮ ਕਾਰ ਠੱਪ ਹੋਏ ਆ ਕਿ ਮਸ਼ੀਨਰੀ ਯੁੱਗ ਆ ਗਿਆ। ਮਸ਼ੀਨਰੀ ਯੁੱਗ ਦੇ ਕਰਕੇ ਹੁਣ ਫਸਲਬਾੜੀ ਦੇ ਵਿੱਚ ਸਪਰੇਅ ਕਰ ਦਿੰਦੇ। ਅੱਗੇ ਦਿਹਾੜੀਦਾਰ ਬੰਦਾ ਚਲੋ ਮਾੜੀ ਮੋਟੀ ਕਿਤੇ ਦਿਹਾੜੀ ਕਰਦਾ ਸੀ, ਸਪਰੇਵਾਂ ਕਰਕੇ ਅਗਲੇ ਆਪਣਾ ਕੰਮ ਨਿਬੇੜ ਦਿੰਦੇ ਆ। ਹੁਣ ਗਰੀਬ ਜਨਤਾ ਤਾਂ ਵਿਹਲੀ ਬੈਠੀ ਆ, ਕਿਤੇ ਰੁਜ਼ਗਾਰ ਮਿਲੂਗਾ ਤਾਂ ਕੋਈ ਕੰਮ ਕਾਰ ਕਰੂਗਾ। ਇਹ ਤਾਂ ਭੁੱਖੇ ਮਰਨ ਵਾਲੇ ਕੰਮ ਆ, ਕੰਮ ਕਾਰ ਚੱਲੂਗਾ।
ਤੇ ਹੁਣ ਤੁਹਾਡਾ ਕੋਈ ਅਗਲਾ ਐਕਸ਼ਨ ਹੈਗਾ ਇਸ ਸਕੀਮ ਨੂੰ ਲੈ ਕੇ ਜੀ, ਜਿਹੜੇ ਚੇਂਜਸ ਕੀਤੇ ਗਏ ਇਸ ਕਾਨੂੰਨ ਦੇ ਵਿੱਚ?
ਨਹੀਂ ਜੀ, ਅਸੀਂ ਹੁਮ ਹੁਮਾ ਕੇ ਪਹੁੰਚਾਂਗੇ ਜਿੱਥੇ ਵੀ ਸਾਨੂੰ ਕੋਈ ਸੱਜਣ ਸੱਦੂਗਾ। ਅਸੀਂ ਹੁਣ ਆਪਣੀ ਗਰੀਬ ਜਨਤਾ ਥੋੜ੍ਹੀ ਮਰਵਾ ਲੈਣੀ ਆ ਜਾਂ ਅਸੀਂ ਆਪ ਮਰ ਜਾਣਾ। ਹੁਣ ਮਾੜਾ ਮੋਟਾ ਕੋਈ ਕਾਰੋਬਾਰ ਚੱਲੂਗਾ ਤੇ ਫੇਰ ਹੀ ਸਾਡੀ ਰੋਟੀ ਪਾਣੀ ਚੱਲਣੀ ਆ। ਦੇਖ ਲਓ ਵੀ ਇੰਨੀ ਬਰਸਾਤ ਚੱਲੀ ਆ, ਬਾਕੀ ਕਹਿੰਦੇ ਉਧਰ ਪੈਸੇ ਵੰਡੇ, ਉਧਰ ਪੈਸੇ ਵੰਡੇ, ਸਾਡੇ ਤਾਂ ਮਕਾਨ ਚੋ ਚੋ ਡਿੱਗਣ ਵਾਲੇ ਹੋ ਗਏ। ਸਾਡੇ ਤਾਂ ਇੱਧਰ ਕੋਈ ਬੌੜਿਆ ਨਹੀਂ, ਕੋਈ ਪਹੁੰਚਿਆ ਨਹੀਂ ਇੱਧਰ ਕੋਈ ਵੀ ਆ। ਤੇ ਉਧਰ ਕਹੀ ਜਾਂਦੇ ਇੰਨਾ ਕਰੋੜਾਂ ਰੁਪਈਆ, ਇੰਨੇ ਕਰੋੜਾਂ ਰੁਪਈਏ ਵੰਡ ਦਿੱਤੇ ਆ, ਕੋਈ ਨਹੀਂ ਇੱਥੇ ਪਹੁੰਚਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਅੰਤ ਦੇ ਵਿੱਚ ਸਰਦਾਰ ਸਾਹਿਬ ਤੋਂ ਵਿਚਾਰ ਜਾਣਨਾ ਚਾਹਾਂਗੇ, ਇਹ ਹੁਣ ਜਿਹੜਾ ਇਹ ਬਦਲਾਅ ਕੀਤਾ ਗਿਆ ਜਾਂ ਇਸ ਕਾਨੂੰਨ ਨੂੰ ਲੈ ਕੇ ਤੁਹਾਡਾ ਨਰੇਗਾ ਵਾਲਿਆਂ ਦਾ ਅਗਲਾ ਐਕਸ਼ਨ ਕੀ ਹੈ ਜੀ?
Thank.
ਨਰੇਗਾ ਵਾਲਿਆਂ ਦਾ ਅਗਲਾ ਐਕਸ਼ਨ ਇਹ ਹੈ ਜੀ ਵੀ ਅਸੀਂ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਜਿਹੜੀ ਧਰਤੀ ਆ ਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਕੁਰਬਾਨੀ ਵਾਲੇ ਲੋਕਾਂ ਦੀ ਧਰਤੀ ਆ। ਇੱਥੇ ਗੁਰੂ ਤੇਗ ਬਹਾਦਰ ਨੇ ਜਾ ਕੇ ਸੀਸ ਦਿੱਲੀ 'ਚ ਦਿੱਤਾ, ਠੀਕ ਹੈ ਨਾ, ਸਾਹਿਬਜ਼ਾਦੇ ਸ਼ਹੀਦ ਹੋਏ ਤੇ ਇਹ ਧਰਤੀ ਦੇ ਉੱਤੇ ਮੂਵਮੈਂਟਾਂ ਚੱਲਦੀਆਂ ਆ। ਕਿਸਾਨੀ ਅੰਦੋਲਨ ਵੀ ਇੱਥੇ ਚੱਲਿਆ ਤੇ ਜ਼ਮੀਨਾਂ ਦੇ ਮਾਲਕ ਕਿਸਾਨ ਬਣੇ। ਇਹ ਜਿਹੜਾ ਨਰੇਗਾ ਦੇ ਉੱਤੇ ਕਿਸਾਨਾਂ ਦਾ ਮੂਵਮੈਂਟ ਆ, ਜਿਹੜੇ ਤਿੰਨ ਕਾਨੂੰਨ ਬਣਾਏ ਸੀ, ਉਹ ਵੀ ਇੱਥੇ ਪੰਜਾਬ 'ਚੋਂ ਚੱਲਿਆ। ਹੁਣ ਜਿਹੜਾ ਨਰੇਗਾ ਦੇ ਉੱਤੇ ਹਮਲਾ ਹੋਇਆ, ਇਹ ਵੀ ਪੰਜਾਬ 'ਚੋਂ ਹੀ ਅਸੀਂ ਨਰੇਗਾ ਦੀ ਮੂਵਮੈਂਟ ਖੜੀ ਕਰ ਦੇਣੀ ਆ, ਕਰ ਰਹੇ ਆ ਔਰ ਤੇਜ਼ੀ ਨਾਲ ਕਰ ਰਹੇ ਆ। ਸਾਰੇ ਜ਼ਿਲ੍ਹਿਆਂ 'ਚ ਅਸੀਂ ਇਕੱਠ ਕਰ ਰਹੇ ਆ। ਸੰਗਰੂਰ ਦੇ ਵਿੱਚ ਇਕੱਠ ਸ਼ੁਰੂ ਕੀਤੇ ਵਾ, ਪਿੰਡਾਂ 'ਚ ਇਕੱਲੇ ਇਕੱਲੇ ਪਿੰਡ 'ਚ ਇਕੱਠ ਹੋ ਰਿਹਾ, ਮਲੇਰਕੋਟਲੇ ਇਕੱਠ ਹੋ ਰਿਹਾ, ਲੁਧਿਆਣੇ 'ਚ ਇਕੱਠ ਹੋ ਰਿਹਾ, ਇਕੱਲੇ ਇਕੱਲੇ ਬਲਾਕ 'ਚ। ਪਹਿਲਾਂ ਇਕੱਲੇ ਇਕੱਲੇ ਪਿੰਡ 'ਚ ਸ਼ੁਰੂ ਕੀਤਾ ਆ, ਫਿਰ ਅਸੀਂ ਬਲਾਕਾਂ 'ਚ ਇਕੱਠ ਕਰਾਂਗੇ ਵੱਡੇ। ਹਾਂਜੀ, ਇਸੇ ਤਰ੍ਹਾਂ ਅਸੀਂ ਇੱਥੇ ਆਹ ਭੋਗਪੁਰ ਏਰੀਏ 'ਚ ਅਸੀਂ ਇਕੱਲੇ ਇਕੱਲੇ ਪਿੰਡ ਸ਼ੁਰੂ ਕੀਤਾ, ਚਾਰ ਚਾਰ ਪਿੰਡ ਅਸੀਂ ਰੋਜ਼ ਕਰਦੇ ਹਾਂ। ਉਹ ਅਸੀਂ 20 ਤਰੀਕ ਦਾ ਇਕੱਠ ਭੋਗਪੁਰ 'ਚ ਸ਼ਹਿਰ 'ਚ ਵੱਡਾ ਇਕੱਠ ਕਰਾਂਗੇ, ਜਿਹਦੇ 'ਚ ਕੋਈ 3-4 ਹਜ਼ਾਰ 5000 ਮਜ਼ਦੂਰ ਇਕੱਠਾ ਹੋਊਗਾ ਨਰੇਗਾ ਦਾ। ਹਰ ਪਿੰਡ 'ਚੋਂ ਇਕੱਠੇ ਹੋਣਗੇ 20-20 30-30 ਬੰਦੇ ਔਰ ਉੱਥੇ ਅਸੀਂ ਭਗਵੰਤ ਇਹਦਾ ਮੋਦੀ ਦਾ ਪੁਤਲਾ ਸਾੜਾਂਗੇ।
ਅੱਛਾ, ਹੁਣ ਤੁਸੀਂ ਚੇਂਜਸ ਕਿਹੋ ਜਿਹੇ ਚਾਹੁੰਦੇ ਹੋ ਵੀ ਇਸ ਕਾਨੂੰਨ ਦੇ ਵਿੱਚ ਕਿਹੋ ਜਿਹੇ ਬਦਲਾਅ ਹੋਣੇ ਚਾਹੀਦੇ ਜੀ?
ਅਸੀਂ ਚੇਂਜਸ ਇਹ ਚਾਹੁੰਦੇ ਆ ਕਿ ਜਿਹੜਾ ਪਹਿਲਾ ਕਾਨੂੰਨ ਆ ਉਹਨੂੰ ਬਹਾਲ ਕੀਤਾ ਜਾਵੇ, ਆਹ ਜਿਹੜਾ ਕਾਨੂੰਨ ਬਣਾਇਆ ਇਹ ਨਹੀਂ, ਇਹਨੂੰ ਰੱਦ ਕੀਤਾ ਜਾਵੇ। ਤੇ ਦੂਜੀ ਗੱਲ ਅਸੀਂ ਚਾਹੁੰਦੇ ਆ ਕਿ ਇਹ ਕਾਨੂੰਨ ਨੂੰ 100 ਦਿਨ ਦੀ ਥਾਂ 365 ਦਿਨ ਦੀ ਗਾਰੰਟੀ ਦਿੱਤੀ ਜਾਵੇ ਤੇ ਇਹ ਗਾਰੰਟੀ ਤਾਂ ਮਿਲਣੀ ਜੇ ਇਹਨੂੰ ਖੇਤੀ 'ਚ ਲਾਗੂ ਕੀਤਾ ਜਾਵੇ ਤੇ ਛੋਟੇ ਕਿਸਾਨ ਜਿਹੜੇ 5 ਏਕੜ ਤੋਂ ਘੱਟ ਆ ਉਹਨਾਂ ਨੂੰ ਵੀ ਆਪਣੇ ਖੇਤਾਂ 'ਚ ਕੰਮ ਕਰਨ ਵੇਲੇ ਦਿਹਾੜੀ ਨਰੇਗਾ ਦੀ ਮਿਲੇ ਤੇ ਇਹ ਮਜ਼ਦੂਰ ਜਿਹੜੇ ਆ ਇਹਨਾਂ ਨੂੰ ਫਿਰ ਖੇਤਾਂ 'ਚ ਸਾਰਾ ਸਾਲ ਕੰਮ ਮਿਲ ਸਕਦਾ। ਤੇ ਆਹ ਜਿਹੜਾ ਰੌਲਾ ਪਾਉਂਦੇ ਜੀ ਛੱਪੜਾਂ 'ਚ ਇਹ ਕੰਮ ਨਹੀਂ ਕਰਦੀਆਂ, ਉਹ ਆ ਇਹ ਆ ਉਹ ਆ, ਤੇ ਖੇਤਾਂ ਦੇ ਵਿੱਚ ਕੰਮ ਹੋਊਗਾ ਤੇ ਉੱਥੇ ਜਿਹੜੀਆਂ ਵਾਢੀਆਂ ਗੁਡਾਈਆਂ ਨਰੇਗਾ ਦੇ ਮਜ਼ਦੂਰ ਤੇ ਕਿਸਾਨ ਰਲ ਕੇ ਕਰਨਗੇ ਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਆ ਉਹਨਾਂ ਦੇ ਵਿੱਚ ਖੇਤੀ ਜਿਹੜੀ ਆ ਨਰੇਗਾ ਦੇ ਮਜ਼ਦੂਰ ਸਾਂਝੀ ਖੇਤੀ ਕਰਨ ਤੇ ਇਹਨਾਂ ਦੇ ਘਰ ਚੁੱਲ੍ਹੇ ਤਪਣੇ ਸ਼ੁਰੂ ਹੋ ਜਾਣਗੇ, ਇਹਨਾਂ ਦੇ ਜੇਬਾਂ 'ਚ ਪੈਸੇ ਆਉਣਗੇ। ਜੇ ਇਹਨਾਂ ਦੀਆਂ ਇਸ ਐਡੇ ਵੱਡੇ ਤਬਕੇ ਦੀ ਜੇਬ 'ਚ ਪੈਸੇ ਆ ਗਏ ਤੇ ਫਿਰ ਇੰਡਸਟਰੀ ਜਿਹੜੀ ਬੰਦ ਹੋ ਗਈ ਆ ਖਰੀਦ ਸ਼ਕਤੀ ਘਟਣ ਕਰਕੇ, ਆ ਕੱਪੜਾ ਮਿੱਲਾਂ ਬੰਦ ਹੋ ਗਈਆਂ ਆ, ਆਟੋ ਇੰਡਸਟਰੀ ਬੰਦ ਹੋ ਗਈ ਆ, ਆ ਬਿਸਕਟਾਂ ਦੀ ਪਾਰਲੇ ਫੈਕਟਰੀਆਂ ਬੰਦ ਹੋ ਗਈਆਂ, ਹੋਰ ਫੈਕਟਰੀਆਂ ਲਗਾਤਾਰ ਬੰਦ ਹੋ ਰਹੀਆਂ ਕਿਉਂਕਿ ਉਹਨਾਂ ਦਾ ਮਾਲ ਵਿਕ ਨਹੀਂ ਰਿਹਾ, ਕਿਉਂਕਿ ਇਹਨਾਂ ਦੀਆਂ ਜੇਬਾਂ 'ਚ ਪੈਸੇ ਹੈ ਨਹੀਂਗੇ। 27% ਰੁਪਈਆ ਸਾਰਾ ਗਰੀਬਾਂ ਦੀਆਂ 95% ਲੋਕਾਂ ਦੀ ਜੇਬ 'ਚ ਜਾ ਰਿਹਾ ਤੇ ਜਿਹੜਾ 73% ਰੁਪਈਆ ਆ GDP ਦਾ ਉਹ ਸਿਰਫ ਥੋੜ੍ਹੇ ਜਿਹੇ ਬੰਦਿਆਂ ਦੀ ਜੇਬ 'ਚ ਜਾ ਰਿਹਾ, ਜਿਹੜੇ ਅਰਬਾਂਪਤੀ ਤੋਂ ਖਰਬਾਂਪਤੀ ਬਣ ਰਹੇ ਆ ਤੇ ਗਰੀਬਾਂ ਦੀ ਜੇਬ 'ਚ ਪੈਸਾ ਨਹੀਂਗਾ। ਤੇ ਜਿਹੜਾ ਮਾਲ ਬਣਦਾ ਆ ਉਹ ਫਿਰ ਖਰੀਦਣ ਲਈ ਲੋਕਾਂ ਕੋਲ ਪੈਸੇ ਨਹੀਂ, ਇਸ ਕਰਕੇ ਮਾਲ ਫੈਕਟਰੀਆਂ ਬੰਦ ਹੋ ਰਹੀਆਂ, ਫੈਕਟਰੀਆਂ 'ਚ ਮਜ਼ਦੂਰਾਂ ਕੋਲੋਂ ਕੰਮ ਖੋਹ ਹੋ ਰਿਹਾ, ਜਿਹੜਾ ਪਬਲਿਕ ਸੈਕਟਰ ਹੈ ਉਹਦੇ 'ਚ ਕੰਮ ਬੰਦ ਹੋ ਗਿਆ, ਸਰਕਾਰੀ ਸੈਕਟਰ 'ਚ ਬੰਦ ਕਰਤਾ। ਜਿਹੜਾ ਕੰਮ ਜੇ ਮਾੜਾ ਮੋਟਾ ਮਿਲਦਾ ਆ ਤੇ ਕੰਟਰੈਕਟ 'ਤੇ ਮਿਲਦਾ ਆ, ਉਹ ਜਿਹੜੇ ਕੰਟਰੈਕਟ ਵਰਕਰ 'ਤੇ ਕੰਮ ਕਰਦੇ ਆ ਉਹਨਾਂ ਨੂੰ ਵੀ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਦੇ ਕੇ ਜਵਾਨੀ ਉਹਨਾਂ ਦੀ ਉੱਥੇ ਬਰਬਾਦ ਹੋ ਜਾਣੀ ਆ, ਬੁਢਾਪੇ ਵੀ ਉਹਨਾਂ ਨੂੰ ਕੱਢ ਕੇ ਬਾਹਰ ਮਾਰਨਾ, ਨਾ ਕੋਈ ਪੈਨਸ਼ਨ ਨਾ ਕੋਈ ਸਹੂਲਤ, ਕੁਛ ਵੀ ਨਹੀਂ ਉਹਨਾਂ ਨੂੰ ਮਿਲਣਾ। ਇਸੇ ਤਰ੍ਹਾਂ ਜਿਹੜੀਆਂ ਆਹ ਜਿਹੜਾ ਅਗਨੀਵੀਰ ਯੋਜਨਾ ਆ, ਫੌਜੀਆਂ ਨੂੰ ਅੱਗੇ ਕੰਮ ਮਿਲ ਜਾਂਦਾ, ਨੌਕਰੀਆਂ ਮਿਲਦੀਆਂ ਸੀਗੀਆਂ, ਤੇ ਹੁਣ ਅਗਨੀਵੀਰ ਯੋਜਨਾ ਲੈ ਆਂਦੀ ਆ, ਉਹ 4 ਸਾਲ ਚੱਲਣੀ ਆ। 4 ਸਾਲ ਤੋਂ ਬਾਅਦ ਉਹ ਜਿਹੜੇ ਬੰਦੇ ਅਗਨੀਵੀਰ ਚ ਭਰਤੀ ਕੀਤੇ ਆ, ਉਹ ਸਾਰੇ ਘਰ ਬਹਿ ਜਾਣੇ ਆ। ਉਹ ਉੱਥੋਂ ਗੰਨਾਂ ਗੁੰਨਾਂ ਚਲਾਉਣੀਆਂ ਸਿੱਖ ਆਉਣਗੇ ਤੇ ਇੱਥੇ ਆ ਕੇ ਗੈਂਗਸਟਰ ਬਣਨਗੇ ਜਾਂ ਫਿਰ ਲੁੱਟਾਂ ਖੋਹਾਂ ਕਰਨਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਤਾਂ ਬਿਲਕੁਲ ਇਹ ਨਰੇਗਾ ਮਜ਼ਦੂਰ ਨੇ, ਤਾਂ ਖਾਸ ਤੌਰ ਤੇ ਕੇਂਦਰ ਸਰਕਾਰ ਵੱਲੋਂ ਕੀਤੇ ਗਏ ਬਦਲਾਅ ਨੂੰ ਲੈ ਕੇ ਇਹਨਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਹੈ। ਤਾਂ ਇਹਨਾਂ ਨੇ ਕਿਹਾ ਵੀ ਭਾਈ ਕਾਨੂੰਨ ਜਿਸ ਤਰੀਕੇ ਦੇ ਨਾਲ ਪਹਿਲਾਂ ਸੀਗਾ, ਸਾਨੂੰ ਉਹੋ ਜਿਹਾ ਕਾਨੂੰਨ ਚਾਹੀਦਾ ਹੈ। ਸਾਨੂੰ ਇਹ ਜਿਹੜੇ ਫੇਰ ਬਦਲ ਜਾਂ ਜਿਹੜੇ ਬਦਲਾਅ ਕੀਤੇ ਗਏ ਨੇ, ਉਹ ਨਹੀਂ ਚਾਹੀਦੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਗਈਆਂ, ਇਹਨਾਂ ਦਾ ਕਹਿਣਾ ਵੀ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਨਰੇਗਾ ਮਜ਼ਦੂਰਾਂ ਦੇ ਵਿਚਾਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।